ਕਈ ਦਿਨਾਂ ਤੋਂ ਬੱਸ ਸਟੈਂਡ ਵਿਰੋਧ ਕਮੇਟੀ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਹੈ ਕਿ ਬੱਸ ਸਟੈਂਡ ਨੂੰ ਬਾਹਰ ਲੈ ਕੇ ਨਾ ਜਾਇਆ ਜਾਵੇ। ਦੋ ਦਿਨ ਪਹਿਲਾਂ ਮੈਨੂੰ ਤੇ ਮੇਅਰ ਸਾਹਿਬ ਨੂੰ ਵੀ ਆ ਕੇ ਸਾਰੇ ਤੁਹਾਡੇ ਵਿਰੋਧ ਕਮੇਟੀ ਦੇ ਆਗੂ ਮਿਲੇ। ਅਸੀਂ ਇਸ ਤੇ ਵਿਚਾਰ ਕੀਤਾ, ਅਫਸਰਾਂ ਨਾਲ ਵੀ ਗੱਲ ਕੀਤੀ। ਇਹ ਇੱਥੇ ਬਣਨਾ ਚ ਰਹਿਣਾ ਚਾਹੀਦਾ ਹੈ ਜਾਂ ਪਟੇਲ ਨਗਰ ਜਾਣਾ ਚਾਹੀਦਾ ਹੈ ਜਾਂ ਮਲੋਟ ਰੋਡ ਜਾਣਾ ਚਾਹੀਦਾ ਹੈ, ਇਸ ਤੇ ਹਜੇ ਕਿਉਂਕਿ ਸੀਐਮ ਸਾਹਿਬ ਨੇ ਜਦੋਂ ਆਏ ਸੀ ਦੋ ਵਾਰੀ, ਦੋਨੇ ਵਾਰੀ ਇਹ ਕਿਹਾ ਗਿਆ ਸੀ ਵੀ ਅਸੀਂ ਜਨਤਾ ਦੀ ਰਾਏ ਦੇ ਨਾਲ ਹੀ ਬੱਸ ਸਟੈਂਡ ਨੂੰ ਬਣਾਇਆ ਜਾਊਗਾ। ਤੇ ਮੈਂ ਤੁਹਾਨੂੰ ਮੈਂ ਆਪਦੇ ਵੱਲੋਂ, ਮੇਅਰ ਸਾਹਿਬ ਵੱਲੋਂ ਇਹ ਆਸ਼ਵਾਸਨ ਦਵਾਉਣਾ ਹੈ ਵੀ ਤੁਸੀਂ ਬੇਫਿਕਰ ਹੋ ਜਾਓ, ਸਾਰਿਆਂ ਦੇ ਵਿਚਾਰ ਲਿੱਤੇ ਜਾਣਗੇ, ਚਾਹੇ ਇਹਨੂੰ ਇੱਥੇ ਰੱਖਣਾ ਹੈ, ਚਾਹੇ ਇਹਨੂੰ ਪਟੇਲ ਨਗਰ ਚ ਲੈ ਕੇ ਜਾਣਾ ਹੈ ਜਾਂ ਚਾਹੇ ਇਹਨੂੰ ਮਲੋਟ ਰੋਡ ਤੇ, ਕਿਉਂਕਿ ਸਭ ਦੀ ਅਲੱਗ-ਅਲੱਗ ਰਾਏ ਹੈ ਇਸ ਨੂੰ ਲੈ ਕੇ। ਤੇ ਜਦੋਂ ਅਲੱਗ-ਅਲੱਗ ਰਾਏ ਆ, ਅਲੱਗ-ਅਲੱਗ ਸੰਸਥਾਵਾਂ ਅਲੱਗ-ਅਲੱਗ ਰਾਏ ਦੇ ਨਾਲ ਜੁੜੀਆਂ ਹੋਈਆਂ ਨੇ। ਕੁਝ ਲੋਕ ਕਹਿੰਦੇ ਨੇ ਵੀ ਇਹਨੂੰ ਇੱਥੇ ਹੀ ਰੱਖਿਆ ਜਾਵੇ, ਉਹਨਾਂ ਦੀ ਰਾਏ ਵੀ ਵਿਚਾਰੀ ਜਾਊਗੀ। ਕੁਝ ਲੋਕ ਕਹਿੰਦੇ ਨੇ ਵੀ ਇਹਨੂੰ ਪਟੇਲ ਨਗਰ ਲੈ ਕੇ ਜਾਇਆ ਜਾਵੇ, ਉਹਨਾਂ ਦੀ ਰਾਏ ਨੂੰ ਵੀ ਵਿਚਾਰਿਆ ਜਾਊਗਾ। ਤੇ ਕੁਝ ਲੋਕ ਕਹਿੰਦੇ ਨੇ ਵੀ ਇਹਨੂੰ ਮਲੋਟ ਰੋਡ ਤੇ ਲੈ ਕੇ ਜਾਵੇ, ਉਹਨਾਂ ਦੀ ਰਾਏ ਵੀ ਵਿਚਾਰੀ ਜਾਊਗੀ। ਤੇ ਸਾਰਿਆਂ ਦੀ ਰਾਏ ਨੂੰ ਲੈ ਕੇ ਮੈਂ ਤੁਹਾਨੂੰ ਵੀ ਅਫਸਰਾਂ ਤੋਂ ਟਾਈਮ ਲੈ ਕੇ ਦਵਾਂਗਾ ਤੇ ਉੱਪਰ ਵੀ ਗੱਲ ਕੀਤੀ ਜਾਊਗੀ, ਸੀਐਮ ਸਾਹਿਬ ਤੱਕ ਸਭ ਦੀ ਗੱਲ ਪਹੁੰਚਾਈ ਜਾਊਗੀ। ਉਸ ਤੋਂ ਬਾਅਦ ਜੋ ਸੀਐਮ ਸਾਹਿਬ ਫੈਸਲਾ ਲੈਣਗੇ, ਤੁਹਾਡੇ ਨਾਲ ਤੁਹਾਡੇ ਅੱਗੇ ਰੱਖਿਆ ਜਾਊਗਾ। ਉਸ ਤੋਂ ਬਾਅਦ ਹੀ ਇਸ ਦੇ ਉੱਤੇ ਕਾਰਵਾਈ ਕੀਤੀ ਜਾਊਗੀ। ਅੱਜ ਮੈਂ ਤੁਹਾਡੇ ਨਾਲ ਮਿਲ ਕੇ ਇਹ ਬਿਆਨ ਕਰਦਾ ਹਾਂ ਕਿ ਮੈਂ ਤੁਹਾਡੀ ਸਾਰਿਆਂ ਦੀ ਰਾਏ ਡੀਸੀ ਸਾਹਿਬ ਨਾਲ ਜਾਂ ਚੀਫ ਮਿਨਿਸਟਰ ਆਫਿਸ ਜਾਂ ਸੀਐਮ ਸਾਹਿਬ ਤੱਕ ਤੁਹਾਡੀ ਰਾਏ ਵੀ ਤੇ ਬਾਕੀ ਸਭ ਦੀ ਰਾਏ ਵੀ ਉੱਥੇ ਪਹੁੰਚਾਵਾਂਗੇ। ਤੇ ਉਸ ਦੇ ਨਾਲ ਰਾਏ ਦੇ ਨਾਲ ਹੀ ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ ਹੈ ਵੀ ਰਾਏ ਦੇ ਨਾਲ ਹੀ ਆਪਾਂ ਇਸ ਨੂੰ ਇਸ ਕਾਰਵਾਈ ਨੂੰ ਅੱਗੇ ਵਧਾਇਆ ਜਾਊਗਾ, ਕਿਉਂਕਿ ਅਸੀਂ ਵੀ ਕੋਸ਼ਿਸ਼ ਕੀਤੀ ਸੀ, ਸਾਨੂੰ ਵੀ ਆਇਆ ਸੀ ਵੀ ਉੱਧਰ ਬਾਹਰ ਲੈ ਕੇ ਜਾਣਾ ਚਾਹੀਦਾ ਹੈਗਾ। ਜਦੋਂ ਬੇਟਾ ਮੇਅਰ ਬਣਿਆ, ਇਹਨੇ ਜਿੰਨੇ ਬਠਿੰਡੇ ਦੇ ਪੁਰਾਣੇ ਮੁੱਦੇ ਪੈਂਡਿੰਗ ਪਏ ਸੀ, ਚਾਹੇ ਵਾਟਰ ਬਾਕਸ ਦੀ ਫਾਈਲ ਸੀ, ਚਾਹੇ ਉਹ ਬੱਸ ਸਟੈਂਡ ਦੀ ਫਾਈਲ ਸੀ, ਚਾਹੇ ਉਹ ਆਪਣੇ ਨਵੀਂ ਕਾਰਪੋਰੇਸ਼ਨ ਬਿਲਡਿੰਗ ਦੀ ਫਾਈਲ ਸੀ, ਸਭ ਨੂੰ ਪਰਸਿਊ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਨੂੰ ਅੱਗੇ ਲੈ ਕੇ ਵੀ ਗਏ।
ਪਰਾਂ ਨੂੰ ਹੋ ਜਾ। ਉਹ ਆ ਉਹਨੂੰ ਕਹਿ ਦੇ ਮਾੜਾ ਪਰਾਂ ਨੂੰ ਜਾ।
ਪਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਤੁਸੀਂ ਲੋਕਾਂ ਨੇ ਇਤਰਾਜ਼ ਜਤਾਇਆ ਵੀ ਇਹਨੂੰ ਨਹੀਂ ਲੈ ਕੇ ਜਾਣਾ ਚਾਹੀਦਾ।
ਫੁੱਲ ਛੋਟਾ ਮਾਰ ਲਾ। ਮਾਰ ਲਾ, ਮਾਰ ਲਾ, ਮਾਰ ਲਾ।
ਕੁਝ ਲੋਕਾਂ ਨੇ ਅੱਜ ਵੀ ਇਤਰਾਜ਼ ਜਤਾਇਆ ਵੀ ਲੈ ਕੇ ਜਾਣਾ ਚਾਹੀਦਾ ਹੈ। ਪਰ ਦੇਖੋ, ਬਠਿੰਡੇ ਦੇ ਲੋਕ ਸ਼ਾਂਤੀ ਪ੍ਰਸਤ ਲੋਕ ਨੇ। ਬਠਿੰਡੇ ਨੇ ਸਾਨੂੰ ਵੀ, ਸਾਡੇ ਪਰਿਵਾਰ ਨੂੰ ਵੀ ਬਹੁਤ ਮਾਣ ਦਿੱਤਾ ਅੱਜ ਤੱਕ।
ਕਿਉਂਕਿ ਤੁਹਾਡੇ ਸਾਰਿਆਂ ਦੀ ਬਦੌਲਤ, ਤੁਹਾਡੇ ਸਾਰਿਆਂ ਦੀ ਦੁਆਵਾਂ ਦੀ ਬਦੌਲਤ ਸਾਡੇ ਪਰਿਵਾਰ ਨੂੰ ਅੱਗੇ ਤਰੱਕੀਆਂ ਮਿਲਦੀਆਂ ਆਈਆਂ ਨੇ। ਤੇ ਮੈਂ ਉਹ ਸਾਰਿਆਂ ਨੂੰ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਹੈ ਵੀ ਅਸੀਂ ਇਹ ਤੁਹਾਡੀ ਸਾਰੀ ਰਾਏ ਉੱਪਰ ਤੱਕ ਰੱਖਾਂਗੇ।
ਬਸ ਕਰ ਹੁਣ।
ਬੇਫਿਕਰ ਹੋ ਜਾਓ ਤੁਸੀਂ, ਇਸ ਤਰ੍ਹਾਂ ਕੁਝ ਨਹੀਂ ਹੋਊਗਾ ਵੀ ਇੱਕੋ ਦਮ ਉੱਥੇ ਚੀਜ਼ ਕੋਈ ਥੋਪ ਦਿੱਤੀ ਜਾਊਗੀ। ਤੁਸੀਂ ਆਰਾਮ ਨਾਲ ਆਪਦੇ ਕਾਰੋਬਾਰ ਕਰੋ, ਘਰ ਜਾਓ, ਇਸ ਧਰਨੇ ਨੂੰ ਮੇਰੇ ਆਸ਼ਵਾਸਨ ਤੇ ਖਤਮ ਕਰੋ। ਆਪਾਂ ਡੀਸੀ ਸਾਹਿਬ ਨੂੰ ਜਿਹੜੀ ਵੀ ਤੁਹਾਡੇ ਅਹੁਦੇਦਾਰ ਨੇ, ਦੋ ਨੇ, ਚਾਰ ਨੇ, ਪੰਜ ਨੇ, ਜੋ ਵੀ ਤੁਸੀਂ ਕਮੇਟੀ ਅੱਗੇ ਬਣਾਓਗੇ, ਉਹਨਾਂ ਨੂੰ ਲੈ ਕੇ ਮੈਂ ਡੀਸੀ ਸਾਹਿਬ ਦਾ ਵੀ ਵਿਚਾਰ ਰੱਖਾਂਗੇ, ਚੀਫ ਮਿਨਿਸਟਰ ਆਫਿਸ ਜਾ ਕੇ ਮੈਂ ਟਾਈਮ ਲੈ ਕੇ ਵਿਚਾਰ ਰੱਖਾਂਗੇ ਤੇ ਸਾਡੇ ਲੋਕਲ ਬੋਡੀ ਆ, ਕਿਉਂਕਿ ਇਹ ਬੱਸ ਸਟੈਂਡ ਜਿਹੜਾ ਹੈਗਾ ਲੋਕਲ ਬੋਡੀ ਡਿਪਾਰਟਮੈਂਟ ਦੇ ਅੰਡਰ ਆਉਂਦਾ ਹੈ, ਆਪਾਂ ਮੰਤਰੀ ਜੀ ਨਾਲ ਵੀ ਇਸ ਦੇ ਵਿਚਾਰ ਰੱਖਾਂਗੇ ਤੇ ਉਹ ਸਾਰਿਆਂ ਦੀ ਰਾਏ ਦੇ ਨਾਲ ਹੀ ਇਸ ਨੂੰ ਅੱਗੇ ਲੈ ਕੇ ਜਾਇਆ ਜਾਊਗਾ। ਇਹ ਮੇਰਾ ਆਸ਼ਵਾਸਨ ਹੈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿਉਂਕਿ ਬਠਿੰਡਾ ਇੱਕ ਅਮਨ ਸ਼ਾਂਤੀ ਸ਼ਹਿਰ ਹੈ ਤੇ ਸਾਰੇ ਲੋਕ, ਕੋਈ ਇੱਥੇ ਲੜਾਈ ਝਗੜਾ ਨਾ ਮੈਂ ਕਦੇ ਦੇਖਿਆ ਹੁੰਦਾ, ਸਾਰੇ ਮਿਲ ਜੁਲ ਕੇ ਰਹਿਣ ਵਾਲੇ ਲੋਕ ਹੈ ਤੇ ਆਪਾਂ ਇਸੇ ਤਰ੍ਹਾਂ ਹੀ ਮਿਲ ਜੁਲ ਕੇ ਇਸ ਨੂੰ ਅੱਗੇ ਵਧਾਈਏ। ਤੇ ਇਸ ਨੂੰ ਜੇ ਇਸ ਦੀ ਮੇਰੀ ਗੱਲਾਂ ਤੇ ਤੁਹਾਡੀ ਕੋਈ ਕੁਐਸਚਨ ਹੈ ਜਾਂ ਕੋਈ ਕੁਝ ਕਹਿਣਾ ਚਾਹੁੰਦਾ ਤਾਂ ਮੈਂ ਉਸ ਵਾਸਤੇ ਵੀ ਹਾਜ਼ਰ ਹਾਂ।
ਮੈਂ ਕਹਿੰਦਾ ਇਹ ਸਰਦਾਰ ਅਮਰਜੀਤ ਮਹਿਤਾ ਜੀ ਨੇ ਕਹੀ, ਡਰ ਇਹ ਹੈ ਕਿ ਸਾਨੂੰ ਪਾੜ ਕੇ ਦੇਖਿਆ ਜਾ ਰਿਹਾ।
ਅਮਰਜੀਤ ਸਿੰਘ।
ਅਸੀਂ ਪੰਜ ਸੱਤ ਦਿਨਾਂ ਦੇ ਬਾਜ਼ਾਰ ਬੰਦ ਕਰਕੇ ਲੋਕਾਂ ਨਾਲ ਗਲੀ ਮਹੱਲਿਆਂ 'ਚ ਜਾ ਕੇ ਕੱਲੀ ਕੱਲੀ ਦਲੀਲ ਰੱਖ ਕੇ, ਕੱਲੀ ਕੱਲੀ ਆਪਣੀਆਂ ਧੀਆਂ ਭੈਣਾਂ ਮਾਵਾਂ ਬਜ਼ੁਰਗਾਂ ਦੇ ਦੁੱਖ ਰੋ ਕੇ, ਜਿਨ੍ਹਾਂ ਨੇ ਸਾਨੂੰ ਬਣਾਇਆ, ਜਿਨ੍ਹਾਂ ਨੇ ਸਾਨੂੰ ਪੈਦਾ ਕੀਤਾ, ਅਸੀਂ ਉਹਨਾਂ ਦੀ ਰਿਪਰੈਜ਼ੈਂਟ ਕਰ ਰਹੇ ਹਾਂ, ਉਹਨਾਂ ਦੀ ਨੁਮਾਇੰਦਗੀ ਕਰ ਰਹੇ ਹਾਂ। ਇੱਥੇ ਅਸੀਂ ਉਹਨਾਂ ਦੀ ਨੁਮਾਇੰਦਗੀ ਨਹੀਂ ਕਰ ਰਹੇ ਜਿਹੜੇ ਪਾਵਰ 'ਚ ਆ, ਜਿਹੜੇ ਅੱਜ ਉੱਥੇ ਨਾਰੇ ਲਾ ਕੇ ਉੱਥੇ ਮੈਮੋਰੰਡਮ ਦੇ ਕੇ ਗਏ ਆ, ਉਹ ਬਿਲਕੁਲ ਨਹੀਂ ਹੈਗੇ ਸਾਡੇ ਹੱਕ 'ਚ, ਤੇ ਨਾ ਉਹਨਾਂ ਨੇ ਸਾਡੇ ਹੱਕ 'ਚ ਹੋਣਾ, ਨਾ ਇਹ ਸਾਨੂੰ ਕਬੂਲ ਹੋਊਗਾ, ਨਾ ਅਸੀਂ ਕਬੂਲ ਕਰਾਂਗੇ। ਅਸੀਂ ਆਪ ਦੀ ਜ਼ਿੰਦਗੀ ਦਾ ਹੱਕ ਮੰਗ ਰਹੇ ਹਾਂ, ਕੋਈ ਭੀਖ ਨਹੀਂ ਮੰਗ ਰਹੇ। ਅਸੀਂ ਬਿਲਕੁਲ ਆਪਦੀ ਹੋਂਦ ਨੂੰ ਬਰਬਾਦ ਨਹੀਂ ਕਰਨਾ ਚਾਹੁੰਦੇ। ਅਸੀਂ ਉਹ ਮੰਗ ਰਹੇ ਹਾਂ ਕਿ ਸਾਡੇ ਬੱਚਿਆਂ ਦੀ ਸਿੱਖਿਆ ਬਰਬਾਦ ਖਤਮ ਨਾ ਹੋਵੇ, ਸਾਡਾ ਰਜਿੰਦਰਾ ਕਾਲਜ ਤੋਂ ਦੂਰੀ ਨਾ ਹੋਵੇ, ਸਾਡੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੋਂ ਦੂਰੀ ਨਾ ਹੋਵੇ।
ਹਾਂਜੀ, ਹੈਲੋ, ਹਾਂਜੀ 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 ਹਾਂਜੀ,
ਉਹੀ ਨਗਰ ਨਿਗਮ ਆ ਜਿਹੜਾ ਇੱਥੇ ਆਪਣੀ ਬਿਲਡਿੰਗ ਬਣਾਉਣੀ ਚਾਹੁੰਦਾ, ਉਹੀ ਨਗਰ ਨਿਗਮ ਇਸੇ ਬੱਸ ਅੱਡੇ ਨੂੰ ਚੁੱਕਣਾ ਚਾਹੁੰਦਾ।
ਦੇ ਦੇਣੇ।
ਮੈਂ ਕਹਿੰਦਾ ਇਹ ਹੋ ਹੀ ਨਹੀਂ ਸਕਦਾ। ਚਾਹੇ ਬਿਲਡਿੰਗ ਨਹੀਂ ਬਣਾਉਣੀ ਤਾਂ ਫਿਰ ਬੱਸ ਅੱਡਾ ਕਿਉਂ ਚੁੱਕਿਆ? ਵੈਸੇ ਇੱਕੋ ਗੱਲ ਕਰੋ, ਜੇ ਬੱਸ ਅੱਡਾ ਚੱਕਣਾ ਨਹੀਂ ਤਾਂ ਸਾਡੇ ਨਾਲ ਇਸ ਗੱਲ ਦਾ ਆਸ਼ਵਾਸਨ ਇੱਥੇ ਇਹ ਦੇਣਾ, ਸਾਨੂੰ ਧਰਨਾ ਚੁੱਕਣ ਦੀ ਨਸੀਹਤ ਦੇਣ ਵਾਲੀ ਗੱਲ ਹੈ ਜਿਹੜੀ, ਮੈਂ ਕਹਿੰਦਾ ਇਹ ਬਜ਼ੁਰਗਾਂ ਦਾ ਫੈਸਲਾ ਹੈ, ਇਹ ਸਾਡੇ ਵੱਡੇ ਬਜ਼ੁਰਗਾਂ ਦਾ ਫੈਸਲਾ ਹੈ, ਇਹ ਸਾਡਾ ਉਹਨਾਂ ਦਾ ਫੈਸਲਾ ਸੱਤਰ ਅੱਸੀ ਸਾਲਾਂ ਦਾ ਬਜ਼ੁਰਗ ਕਹਿ ਰਿਹਾ, ਮੈਂ ਕਹਿੰਦਾ ਉਹਨਾਂ ਦੇ ਮਹੱਲੇ ਤੋਂ ਕਹਿ ਰਿਹਾ, ਜਿਸ ਸਾਡੇ MLA ਸਾਹਿਬ ਨੇ ਇਹ ਇੱਥੇ ਬੀਜ ਬੀਜਿਆ ਇਸ ਗੱਲ ਦਾ, ਫੁੱਟ ਦਾ ਬੀਜ ਬੀਜਣ ਵਾਲੇ ਉਹ ਨੇ। ਅੱਜ ਫੁੱਟ ਦਾ ਬੀਜ ਬੀਜ ਕੇ ਉਹ ਇੱਥੋਂ ਮੈਮੋਰੰਡਮ ਦਵਾਇਆ ਉਹਨਾਂ ਨੇ। ਇਹ ਗੱਲ ਸਾਨੂੰ ਪਤਾ ਸੀ ਕਿ ਇੱਥੇ ਫੁੱਟ ਸ਼ੋਅ ਕੀਤੀ ਜਾਊਗੀ। ਬਠਿੰਡਾ ਇੱਕ ਹੈ, ਬਠਿੰਡੇ 'ਚ ਕੋਈ ਫੁੱਟ ਨਹੀਂ। ਅਸੀਂ ਬਠਿੰਡੇ ਦੇ ਨਾਲ ਹੈ, ਬਠਿੰਡਾ ਰਹੂਗਾ, ਅਸੀਂ ਰਹਾਂਗੇ, ਅਸੀਂ ਜੀਵਾਂਗੇ ਜਾਂ ਮਰਾਂਗੇ, ਅਸੀਂ ਅੱਡੇ ਦੀ ਰਾਖੀ ਕਰਾਂਗੇ। ਬੱਸ ਅੱਡਾ ਕਿਤੇ ਨਹੀਂ ਜਾਊਗਾ, ਜਿੰਦਾਬਾਦ ਰਹੂਗਾ, ਅਸੀਂ ਜਿੰਦਾਬਾਦ ਰਹਾਂਗੇ, ਸਾਡੀ ਸੰਘਰਸ਼ ਕਮੇਟੀ ਜਿੰਦਾਬਾਦ ਰਹੂਗੀ।
ਸਾਡਾ ਸੰਘਰਸ਼ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਗਰ ਨਿਗਮ ਦਾ ਬੱਸ ਸਟੈਂਡ ਦਾ ਕੋਈ ਲੈਣਾ ਦੇਣਾ ਨਹੀਂ, ਮੈਂ ਤਾਂ ਸਿਰਫ ਇੰਨਾ ਹੀ ਦੱਸਣਾ ਸੀਗਾ। ਨਗਰ ਨਿਗਮ ਦੀ ਬਿਲਡਿੰਗ ਇੱਥੇ ਆ ਰਹੀ ਹੈ, ਬੱਸ ਸਟੈਂਡ ਜਿਹੜਾ ਇੰਪਰੂਵਮੈਂਟ ਟਰਸਟ ਨੇ ਬਣਾਉਣਾ ਹੈਗਾ। ਤੇ ਇਸ ਕਰਕੇ।
ਉਹ ਤਾਂ ਉਹਨਾਂ ਨੂੰ ਠੇਕਾ ਦਿੱਤਾ ਜਾ ਰਿਹਾ ਜੀ, ਇੰਪਰੂਵਮੈਂਟ ਟਰਸਟ ਨੇ ਨਹੀਂ ਬਣਾਉਣਾ, ਪੰਜਾਬ ਸਰਕਾਰ ਨੇ ਬਣਾਉਣਾ। ਪੰਜਾਬ ਸਰਕਾਰ ਜਿੰਦਾਬਾਦ ਦੇ ਨਾਰੇ ਲੱਗੇ ਅੱਜ। ਉਹ ਕਿਉਂ ਲੱਗੇ ਆ ਉੱਥੇ? ਕਿਉਂ Jagroop ਗਿੱਲ ਨੇ ਕਿਉਂ ਕੀਤਾ?
MLA ਜਿੰਦਾਬਾਦ ਦੇ ਨਾਰੇ ਲੱਗੇ ਆ, MLA ਨੇ ਭੇਜੇ।
MLA ਜਿੰਦਾਬਾਦ ਦੇ ਨਾਰੇ ਲੱਗੇ ਆ। ਅਸੀਂ ਲੋਕ ਬੇਵਕੂਫ ਨਹੀਂ ਆ ਜਿਹੜੇ ਇੱਥੇ ਸੜਕਾਂ ਤੇ ਬੈਠੇ ਆ। ਸਾਨੂੰ ਮੂਰਖ ਨਾ ਬਣਾਓ, ਅਸੀਂ ਮੂਰਖ ਬਣਨਾ ਨਹੀਂ, ਅਸੀਂ ਮੂਰਖ ਬਣਨ ਲਈ ਇੱਥੇ ਆਏ ਨਹੀਂ।
ਸਾਡੇ
ਅਸੀਂ ਪੜ੍ਹੇ ਲਿਖੇ ਲੋਕ ਅਸੀਂ ਵੀ ਆ, ਪੜ੍ਹੇ ਲਿਖੇ ਲੋਕ ਤੁਸੀਂ ਵੀ ਆ, ਯੂਨੀਵਰਸਿਟੀਆਂ 'ਚ ਤੁਸੀਂ ਵੀ ਪੜ੍ਹੇ ਹੋ, ਪੜ੍ਹੇ ਲਿਖੇ ਅਸੀਂ ਵੀ ਆ। ਅਸੀਂ ਕੋਈ ਬੇਵਕੂਫ ਜਾਂ ਅਨਪੜ੍ਹ ਲੋਕ ਨਹੀਂ ਆ, ਸਾਨੂੰ ਗੁੰਮਰਾਹ ਨਾ ਕਰੋ। ਅਸੀਂ
ਦੇਣ ਗਏ ਆ, ਨਾਲ ਉਹਦੇ ਅਮਰਜੀਤ ਸਿੰਘ ਜੀ ਬੈਠੇ ਸੀਗੇ, ਇਹਨਾਂ ਨੂੰ ਵੀ ਮੈਮੋਰੰਡਮ ਦਿੱਤਾ ਔਰ ਇੱਕ ਇੱਕ ਨੁਕਤਾ ਸਮਝਾਇਆ ਇਹਨਾਂ ਨੂੰ, ਇੱਕ ਇੱਕ ਨੁਕਤਾ ਸਮਝਾਇਆ, ਇਹਦੇ ਮੈਰਿਟ ਕੀ ਆ, ਡੀਮੈਰਿਟ ਕੀ ਆ, ਨੁਕਸਾਨ ਕੀ ਆ, ਨਫੇ ਕੀ ਆ। ਨਫਾ ਇਹਦਾ ਜਿਹੜਾ ਮਲੋਟ ਰੋਡ ਤੇ ਜਾਣਾ ਤੇ ਸਿਰਫ ਚੰਦ ਕੁ ਲੋਕਾਂ ਨੂੰ ਆ, ਨੁਕਸਾਨ ਇੰਨੇ ਲੋਕਾਂ ਨੂੰ ਆ। ਜਦੋਂ ਅਸੀਂ ਕਿਸੇ ਗੱਲ 'ਚ ਸਮਝਾਉਣੇ ਆ, ਜਿਵੇਂ ਸਾਡੇ ਬੁਲਾਰੇ ਬੋਲ ਕੇ ਗਏ ਨੇ ਪ੍ਰਕਾਸ਼ ਜੀ, ਵੀ ਉਹ ਕਹਿੰਦਾ ਕੀ ਫਾਇਦਾ ਹੈਗਾ, ਕੀ ਨੁਕਸਾਨ ਆ। ਜਦੋਂ ਉਹਨੂੰ ਗੱਲ ਸਮਝਾਉਣੇ ਆ ਤਾਂ ਲੋਕ ਸਾਡੇ ਨਾਲ ਲੱਗੇ ਆ। ਜਿੱਦੇ ਇਹ ਸੰਘਰਸ਼ ਸ਼ੁਰੂ ਕੀਤਾ ਉੱਥੇ ਦੋ ਚਾਰ ਜਥੇਬੰਦੀਆਂ ਸੀ, ਅੱਜ ਜਥੇਬੰਦੀਆਂ ਜਦੋਂ ਉਹਨਾਂ ਨੂੰ ਸਮਝਾਇਆ, ਜਦੋਂ ਕੀਤਾ, ਅਸੀਂ ਅਸੀਂ ਇਹਨਾਂ ਦੇ ਚੇਅਰਮੈਨ ਚੇਅਰਮੈਨ ਸਾਹਿਬ ਸਾਰਿਆਂ ਕੋਲੇ ਗਏ ਆ, ਜਦੋਂ ਦਲੀਲਾਂ ਦਿੱਤੀਆਂ ਤਾਂ ਉਹਨਾਂ ਨੇ ਵੀ ਕਿਹਾ ਠੀਕ ਆ, ਸਰਕਾਰੀ ਮੰਨਦੇ ਆ ਵੀ ਪਾਰਟੀ ਲਾਈਨ ਹੁੰਦੀ ਆ, ਤਾਂ ਉਹ ਵੀ ਸਾਡੇ ਨਾਲ ਦਿਲੋਂ ਸਹਿਮਤ ਹੋਏ ਵੀ ਇਹ ਤੁਹਾਡੀ ਗੱਲ।
ਠੀਕ ਆ। ਜਿਹੜਾ ਅੱਜ ਦੂਸਰੀ ਧਿਰ ਨੇ, ਅਸੀਂ ਮਹਿਤਾ ਸਾਹਿਬ ਨੂੰ ਦੱਸਣਾ ਚਾਹੁੰਦੇ ਆ, ਜਿਹੜਾ ਦੂਸਰੀ ਧਿਰ ਨੇ ਅੱਜ ਜਿਹੜਾ ਇਕੱਠ ਕੀਤਾ ਸੀ, ਵੀ ਲੋਕਲ ਬੰਦੇ ਉਹਦੇ ਚੋਂ ਜੇ ਆਪਾਂ ਆਪਣਾ ਨੋਮੀਨੇਟ ਫਿੰਗਰ ਆ, ਜਿਹੜੀ ਉਹਨਾਂ ਦੀ ਫੋਟੋ ਦੇਖੋਗੇ, ਉਹਨਾਂ 'ਚ ਦਸ ਬਾਰਾਂ ਬੰਦੇ ਜਿਹੜੇ ਲੋਕਲ ਸੀ, ਬਾਕੀ ਬਾਹਰੋਂ ਲੋਕਾਂ ਨੂੰ ਲਿਆਂਦਾ ਗਿਆ ਸੀ। ਇੱਕ ਪਾਰਟੀ ਪਲੇਟਫਾਰਮ ਤੋਂ ਉਹਦਾ ਕੀਤਾ ਗਿਆ, ਇੱਕ ਪ੍ਰਸ਼ਾਸਨ ਵੱਲੋਂ ਆਪ ਕਹਿ ਕੇ ਕਰਾਇਆ ਗਿਆ ਇਕੱਠ, ਕੋਈ ਬਹੁਤ ਵੱਡਾ ਇਕੱਠ ਨਹੀਂ ਸੀ। ਤੇ ਤੁਸੀਂ ਇਹ ਦੇਖ ਸਕਦੇ ਆ ਵੀ ਛੁੱਟੀ ਵਾਲਾ ਦਿਨ ਹੈ, ਏਡੀਸੀ ਉਹਨਾਂ ਦੇ ਉੱਥੇ, ਉਹ ਜਿੱਥੇ ਖੜੇ ਸੀ ਉੱਥੇ ਆ ਕੇ ਥੱਲੇ ਆ ਕੇ ਉਹਨਾਂ ਤੋਂ ਮੈਮੋਰੈਂਡਮ ਲੈ ਕੇ ਗਏ ਆ। ਉਹ ਉਹਨਾਂ ਲਈ ਉਹ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ। ਠੀਕ ਹੈ, ਤੁਸੀਂ ਸਾਨੂੰ ਜਿਹੜਾ ਇਹ ਵਿਸ਼ਵਾਸ ਦਵਾਇਆ, ਅਸੀਂ ਕੋਈ ਉਸ ਤਰ੍ਹਾਂ ਦੇ ਲੋਕ ਨਹੀਂ ਹੈ ਵੀ ਜਿਹੜੇ ਹਰ ਗੱਲ 'ਚ ਵੀ ਅੜੌਣੀ ਪਾ ਕੇ ਹੀ ਬੈਠਣ ਵਾਲੇ ਆ। ਸਾਡਾ ਮਕਸਦ ਸਿਰਫ ਤੇ ਸਿਰਫ ਬੱਸ ਅੱਡੇ ਨੂੰ ਬਚਾਉਣਾ ਹੈ।
ਠੀਕ ਹੈ, ਤੁਸੀਂ ਦੱਸਿਆ ਇਹਦੇ ਤੇ ਇਕੱਠ ਬੁਲਾ ਕੇ ਵਿਚਾਰ ਕੀਤਾ ਜਾਊਗਾ ਵੀ ਇਹ ਪਟੇਲ ਨਗਰ 'ਚ ਜਾਵੇ ਜਾਂ ਮਲੋਟ ਰੋਡ ਤੇ ਜਾਵੇ ਜਾਂ ਇੱਥੇ ਹੀ ਰਵੇ। ਅਸੀਂ ਆਪਦਾ ਸਪਸ਼ਟ ਸਟੈਂਡ ਹੈ ਸਾਡਾ, ਅਸੀਂ ਸਟੈਂਡ ਤੁਹਾਨੂੰ ਸਪਸ਼ਟ ਕਰ ਦਿੰਦੇ ਹਾਂ। ਸਾਡਾ ਘੋਲ ਇੱਕੋ ਇੱਕ ਹੈ ਕਿ ਬੱਸ ਸਟੈਂਡ ਇੱਥੇ ਹੀ ਰਹਿਣਾ ਚਾਹੀਦਾ ਹੈ। ਤੁਸੀਂ ਵਿਸ਼ਵਾਸ ਦਿਵਾਇਆ ਬਈ ਇਹ ਜਿਹੜਾ ਤੁਹਾਨੂੰ ਬੁਲਾ ਕੇ ਕੀਤਾ ਜਾਊ। ਅਸੀਂ ਤੁਹਾਨੂੰ ਇਹ ਕਹਿੰਦੇ ਆ ਵੀ ਜਿਹੜੀ ਸਾਨੂੰ ਜਥੇਬੰਦੀਆਂ ਨੇ ਹਮਾਇਤ ਦਿੱਤੀ ਹੈ, ਸਾਰੀਆਂ ਜਥੇਬੰਦੀਆਂ ਦੀ ਹਮਾਇਤ ਦੀ ਅਸੀਂ ਤੁਹਾਨੂੰ ਲਿਸਟ ਦੇਵਾਂਗੇ। ਜਿਹੜੇ ਜਿਹੜੀਆਂ ਜਥੇਬੰਦੀਆਂ ਇਸ ਸਟੇਜ ਤੋਂ ਆ ਕੇ ਬੋਲ ਗਈਆਂ ਤਾਂ ਉਹ ਹੈ, ਉਹਦੇ 'ਚ ਸਾਨੂੰ ਕੋਈ ਪੰਜ ਚਾਰਾਂ ਨੂੰ ਬੁਲਾਉਣ ਦੀ ਲੋੜ ਨਹੀਂ ਹੈ, ਭਾਵੇਂ ਦੋ ਦਿਨ ਲੱਗ ਜਾਣ, ਅੱਧਾ ਅੱਧਾ ਘੰਟਾ ਹੀ ਭਾਵੇਂ ਸਾਰੀਆਂ ਜਥੇਬੰਦੀਆਂ ਨੂੰ ਦਿੱਤਾ ਜਾਵੇ। ਸਾਰੀਆਂ ਜਥੇਬੰਦੀਆਂ ਨੂੰ ਬੁਲਾ ਕੇ, ਚਾਹੇ ਉਹ ਵਪਾਰ ਮੰਡਲ ਹੈ, ਚਾਹੇ ਉਹ ਕਿਸਾਨ ਯੂਨੀਅਨ ਹੈ, ਚਾਹੇ ਕੋਈ ਉਹ ਆੜ੍ਹਤੀ ਐਸੋਸੀਏਸ਼ਨ ਹੈ, ਸਬਜ਼ੀ ਮੰਡੀ ਹੈ, ਜੋ ਵੀ ਜਿੰਨੇ ਹੈ, ਕੈਮਿਸਟ ਐਸੋਸੀਏਸ਼ਨ ਹੈ, ਸਵਰਨਕਾਰ ਸੰਘ ਹੈ, ਸਾਰਿਆਂ ਨੇ ਸਾਨੂੰ ਹਮਾਇਤ ਦਿੱਤੀ ਹੈ। ਮਜ਼ਦੂਰ ਜਮਾਤ ਹੈ ਸਾਰੀ, ਉਹਨਾਂ ਨੇ ਹਮਾਇਤ ਦਿੱਤੀ ਹੈ। ਅਸੀਂ ਇਹ ਕਵਾਂਗੇ ਵਿਦਿਆਰਥੀ ਨਾਲ ਹੈ, ਜਿਸ ਦਿਨ ਵੀ ਜਦੋਂ ਮਰਜ਼ੀ ਹੈ ਇਹ ਇਕੱਠ ਬੁਲਾਓ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਇਹ ਸੰਘਰਸ਼ ਲੰਮਾ ਚਲਾਉਣਾ। ਇੱਕ ਤਾਂ ਮੈਂ ਸੰਘਰਸ਼ ਕਮੇਟੀ ਦੇ ਜਿਹੜੇ ਮੈਂਬਰ ਹੈ ਸੱਦੇ ਇੱਥੇ, ਉਹਨਾਂ ਨੂੰ ਇਹ ਕਹੂੰਗਾ ਵੀ ਇੱਕ ਸਾਈਡ ਤੇ ਹੋ ਜਾਣ, ਆਪਾਂ ਪੰਜ ਮਿੰਟ ਲਾਵਾਂਗੇ, ਆਪਾਂ ਅਗਲੇ ਫੈਸਲਾ, ਕਿਉਂਕਿ ਕੋਈ ਇੱਕ ਜੇ ਕੋਈ ਨਾ ਪ੍ਰਧਾਨ ਨਾ ਸੈਕਟਰੀ, ਕੋਈ ਇੱਕ ਬੰਦਾ ਫੈਸਲਾ ਲੈਣ ਦਾ ਇਹਦੇ ਤੇ ਸਮਰੱਥ ਨਹੀਂ ਹੈ। ਆਪਾਂ ਇਹਦੇ ਬਾਰੇ ਵੀ ਇਹ ਕੀ ਆਪਾਂ ਇਸ ਘੋਲ ਨੂੰ ਸਸਪੈਂਡ ਕਰਨਾ ਹੈ, ਇਹਨੂੰ ਚਾਲੂ ਰੱਖਣਾ ਹੈ, ਕਿਉਂਕਿ ਖਤਮ ਤਾਂ ਇਹ ਹੋਣਾ ਨਹੀਂ, ਸਸਪੈਂਡ ਹੋ ਸਕਦਾ ਵੱਧ ਤੋਂ ਵੱਧ, ਪਰ ਉਹ ਮੇਰੀ ਨਿੱਜੀ ਰਾਏ ਹੋ ਸਕਦੀ ਹੈ। ਪਰ ਇਹ ਉਹਨਾਂ ਤੋਂ ਪੁੱਛਾਂਗੇ ਅਸੀਂ ਸੰਘਰਸ਼ ਕਮੇਟੀ ਤੋਂ ਵੀ ਇਹਦੇ 'ਚ ਕੀ ਕਰਨਾ ਹੈ। ਆਪਾਂ ਉਹ ਜੋ ਤੁਹਾਡਾ ਸਾਰਿਆਂ ਦਾ ਵਿਚਾਰ ਹੋਊ ਉਹਨੂੰ ਹੋਊਗਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਹਿਤਾ ਸਾਹਿਬ ਨੇ ਸਾਨੂੰ ਇਹ ਯਕੀਨ ਦਿਵਾਇਆ, ਉਹ ਪਾਵਰਫੁੱਲ ਹੈ ਇਸ ਟਾਈਮ ਤੇ ਸਰਕਾਰ 'ਚ ਹੈ। ਉਹਨਾਂ ਨੇ ਜੇ ਕਿਹਾ ਤਾਂ ਉਹ ਇਹ ਦੁਬਾਰੇ ਮੀਟਿੰਗਾਂ ਹੋਣਗੀਆਂ, ਡੀਸੀ ਸਾਹਿਬ ਨਾਲ ਵੀ ਹੋਣਗੀਆਂ, ਸੀਐਮ ਸਾਹਿਬ ਨਾਲ ਵੀ ਉਹਨਾਂ ਨੇ ਕਿਹਾ, ਮੰਤਰੀ ਨਾਲ ਵੀ ਜੇ ਉਹਨਾਂ ਨੇ ਕਿਹਾ, ਪਰ ਇੱਕ ਸਾਡਾ ਜ਼ਰੂਰ ਹੋਊਗਾ, ਸਾਡਾ ਸਟੈਂਡ ਇਹੀ ਹੈ ਵੀ ਬੱਸ ਸਟੈਂਡ ਇੱਥੇ ਰਵੇ। ਤੇ ਨਾਲ ਸਾਡਾ ਇਹ ਵੀ ਹੈ ਜਿੰਨੀਆਂ ਜਥੇਬੰਦੀਆਂ ਸਾਡੇ ਨਾਲ ਖੜੀਆਂ ਉਸ 'ਚ ਸਾਰਿਆਂ ਨੂੰ ਬੁਲਾ ਕੇ ਰਾਏ ਲਈ ਜਾਵੇ। ਅੱਜ ਮੈਂ ਸੰਘਰਸ਼ ਕਮੇਟੀ ਦੇ ਮੈਂਬਰਾਂ ਨੂੰ ਬੇਨਤੀ ਕਰਦਾ ਵੀ ਉਹ ਸਾਈਡ ਤੇ ਹੋ ਕੇ ਆਪਣੀ ਰਾਏ ਕਰਨ। ਧੰਨਵਾਦ।
ਸੋਮਵਾਰ ਪੱਕੀ ਕਿਉਂਕਿ ਪਰਸੋਂ ਜਿਹੜੀ ਛੁੱਟੀ ਹੈ, ਕੱਲ ਮੇਰੇ ਕੋਲ ਡੀਸੀ ਸਾਹਿਬ ਇੱਥੇ ਹੈ ਨਹੀਂ ਗੇ। ਸੋਮਵਾਰ ਨੂੰ ਤੁਹਾਡੀ ਡੀਸੀ ਸਾਹਿਬ ਦਾ ਪਹਿਲੀ ਮੀਟਿੰਗ ਤੋਂ ਆਪਾਂ ਸ਼ੁਰੂਆਤ ਕਰਾਂਗੇ, ਕੋਈ ਐਸੀ ਗੱਲ ਨਹੀਂ ਹੈ। ਮੇਰਾ ਦੇਖੋ, ਤੁਸੀਂ ਸ਼ਾਂਤਮਈ ਢੰਗ ਨਾਲ ਇੱਥੇ ਬੈਠੋ। ਦੂਸਰਾ, ਤੁਸੀਂ ਕਹੇ ਵਿਧਾਨ ਸਭਾ ਤੋਂ ਪਾਸ ਹੋਇਆ, ਵਿਧਾਨ ਸਭਾ ਤੋਂ ਮੇਰੇ ਖਿਆਲ ਚ ਬੱਸ ਸਟੈਂਡ ਨਹੀਂ ਪਾਸ ਹੋਇਆ, ਕੈਬਨਿਟ ਤੋਂ ਬੱਸ ਸਟੈਂਡ ਨਹੀਂ ਪਾਸ ਹੋਇਆ, ਜਿੰਨਾ ਕੁ ਮੈਨੂੰ ਪਤਾ ਹੈ।
ਕੈਬਨਿਟ ਤੋਂ ਨਹੀਂ ਬਣਾਈ।
ਕੈਬਨਿਟ ਤੋਂ ਇਹ ਪਾਸ ਹੋਇਆ ਵੀ ਜਿਹੜੀ ਜ਼ਮੀਨ ਆਪਸ ਦੇ ਵਿੱਚ ਦੋ ਡਿਪਾਰਟਮੈਂਟ ਦੀ ਅਲੱਗ-ਅਲੱਗ ਸੀ, ਉਹ ਟ੍ਰਾਂਸਫਰ ਕਰਨ ਦੀ ਅਪਰੂਵਲ ਹੋਈ ਹੈ।
ਚਾਰ ਹੋਇਆ ਨਹੀਂ। ਚਾਰ ਕੀਤਾ, ਪਾਸ ਨਹੀਂ ਹੋਇਆ।
ਹਾਂ, ਉਹ ਮੇਰੇ ਖਿਆਲ ਚ ਜਿੰਨਾ ਕੁ ਮੈਨੂੰ ਪਤਾ, ਫਿਰ ਮੈਂ ਦੁਬਾਰਾ ਚੈੱਕ ਕਰ ਲਵਾਂਗਾ।
ਪੂਰਾ ਲੈਟਰ ਹੀ ਗਿਆ ਜੀ।
ਕੈਬਨਿਟ ਦੇ ਵਿੱਚ ਅਪਰੂਵਲ ਵਾਸਤੇ ਉਹਨਾਂ ਨੇ ਇਹ ਕਿਹਾ ਸੀ ਵੀ ਦੋ ਡਿਪਾਰਟਮੈਂਟ ਦੀ ਡਿਫਰੈਂਟ ਜਗ੍ਹਾ ਹੈਗੀਆਂ ਨੇ, ਉਹਨਾਂ ਨੂੰ ਇੱਕ ਦੂਜੇ ਨੂੰ ਦੇਣ ਦੀ ਇੱਕ ਜੋ ਨੌਲੇਜ ਮੁਤਾਬਕ ਉਹ ਇਹ ਹੈਗਾ।
ਅਪਰੂਵਲ ਤੇ ਜੀ ਕਹਿੰਦੇ।
ਡੀਸੀ ਦਾ ਮੈਂ ਪਹਿਲੇ ਹੀ ਕਿਹਾ ਤੁਹਾਨੂੰ, ਡੀਸੀ ਸਾਹਿਬ ਨਾਲ ਮੀਟਿੰਗ ਸੋਮਵਾਰ ਨੂੰ ਕਰਵਾ ਲਾਂਗੇ। ਉਸ ਤੋਂ ਬਾਅਦ ਮੰਤਰੀ ਸਾਹਿਬ ਤੋਂ ਆਪਾਂ ਲੋਕਲ ਬੋਡੀ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਮੀਟਿੰਗ ਕਰਾ ਲਾਂਗੇ। ਚੀਫ ਮਿਨਿਸਟਰ ਆਫਿਸ ਆਪਾਂ ਮੀਟਿੰਗ ਕਰਾ ਲਾਂਗੇ। ਮੈਂ ਪਹਿਲੇ ਹੀ ਕਿਹਾ ਵੀ ਤਿੰਨੋਂ ਥਾਂ ਤੇ ਦੇਖੋ, ਤੁਹਾਡਾ ਪੱਖ ਹੈ, ਇਹਨੂੰ ਇੱਥੇ ਰੱਖਿਆ ਜਾਵੇ। ਮੈਂ ਜਿੱਥੇ ਇੱਥੇ ਮੇਰਾ ਤਾਂ ਘਰ ਬਿਲਕੁਲ ਬੱਸ ਸਟੈਂਡ ਦੇ ਪਿੱਛੇ ਹੁੰਦਾ ਸੀ, ਮੈਂ ਤਾਂ ਇੱਥੇ ਖੇਡਿਆ, ਛੋਟਾ ਹੁੰਦਾ ਮੇਰਾ ਬਚਪਨ ਇੱਥੇ ਬੀਤਿਆ ਹੈ। ਮੈਨੂੰ ਤਾਂ ਤੁਹਾਡੇ ਸਾਰਿਆਂ ਤੋਂ ਜ਼ਿਆਦਾ ਮੈਨੂੰ ਵੀ ਨਾਲ ਓਨਾ ਹੀ ਪਤਾ ਹੈ ਵੀ ਇੱਥੇ ਆਸਾ ਪਾਸਾ ਕੀ ਹੈਗਾ। ਮੈਂ ਤਾਂ ਦੱਸਿਆ, ਮੇਰੀ ਸਕੂਲਿੰਗ ਇੱਥੇ ਹੈ, ਮੈਂ ਪੜ੍ਹਿਆ ਲਿਖਿਆ ਇੱਥੇ ਹੈ, ਖੇਡਿਆ ਇੱਥੇ ਹੈ, ਬਚਪਨ ਮੇਰਾ ਇੱਥੇ। ਤੁਸੀਂ ਤੁਹਾਡਾ ਪੱਖ ਹੈ ਵੀ ਇੱਥੇ ਰੱਖਿਆ ਜਾਵੇ। ਪਟੇਲ ਨਗਰ ਵਾਸਤੇ ਕੁਝ ਲੋਕਾਂ ਦਾ ਪੱਖ ਹੈ ਵੀ ਪਟੇਲ ਨਗਰ ਰੱਖਿਆ ਜਾਵੇ। ਤੁਸੀਂ ਵੀ ਅੱਜ ਦੱਸਿਆ, ਕੁਝ ਲੋਕ ਆਏ, ਲੋਕ ਕਹਿੰਦੇ ਨੇ ਮਲੋਟ ਰੋਡ ਤੇ ਲੈ ਕੇ ਜਾਇਆ ਜਾਵੇ। ਤਿੰਨੇ ਪੱਖ ਆਪਾਂ ਡੀਸੀ ਸਾਹਿਬ ਨੂੰ, ਤਿੰਨੇ ਪੱਖ ਆਪਾਂ ਲੋਕਲ ਬੋਡੀ ਮਿਨਿਸਟਰ ਸਾਹਿਬ ਨੂੰ, ਤਿੰਨੋਂ ਪੱਖ ਆਪਾਂ ਚੀਫ ਮਿਨਿਸਟਰ ਆਫਿਸ ਜਾ ਕੇ principal secretary, chief minister, chief minister ਸਾਹਿਬ ਨੂੰ ਆਪਾਂ ਬਿਲਕੁਲ ਰੱਖਾਂਗੇ। ਇਹ ਨਹੀਂ ਹੈ ਵੀ ਆਪਾਂ ਇੱਥੇ ਹੀ ਇੱਕ ਬੰਦੇ ਨੂੰ ਦੇ ਕੇ ਉੱਥੇ ਹੀ। ਕਈ ਵਾਰੀ ਕੀ ਹੁੰਦਾ ਵੀ ਮੇਰਾ ਵਿਚਾਰ ਕੁਝ ਅਲੱਗ ਹੋ ਸਕਦਾ, ਤੁਹਾਡਾ ਵਿਚਾਰ ਅਲੱਗ ਹੋ ਸਕਦਾ। ਜਦੋਂ ਆਪਾਂ ਤਿੰਨ ਵੱਡੇ ਥਾਵਾਂ ਤੇ, ਦੇਖੋ, ਸਰਕਾਰ ਕੋਲ ਤਿੰਨੋਂ ਲੋਕਲ ਬੋਡੀ ਮਿਨਿਸਟਰ ਨੇ, ਉਹਨਾਂ ਦੇ ਅੰਡਰ ਇਹ ਆਉਂਦਾ, ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ। ਲੋਕਲ ਡਿਪਟੀ ਕਮਿਸ਼ਨਰ ਨੇ, ਉਹ ਜ਼ਿਲ੍ਹੇ ਦੇ ਮਾਲਕ ਨੇ, ਐਡਮਿਨਿਸਟ੍ਰੇਟਰ ਨੇ, ਆਪਾਂ ਉਹਨਾਂ ਨੂੰ ਆਪਦਾ ਪੱਖ ਰੱਖ ਰਹੇ ਹਾਂ। ਉਸ ਤੋਂ ਬਾਅਦ ਚੀਫ ਮਿਨਿਸਟਰ ਆਫਿਸ ਜਾ ਕੇ ਚੀਫ ਮਿਨਿਸਟਰ ਜਾਂ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੂੰ, ਚੀਫ ਮਿਨਿਸਟਰ ਉਹਨਾਂ ਕੋਲ ਪੱਖ ਰੱਖ ਰਹੇ, ਤੇ ਇਹਦਾ ਮਤਲਬ ਸਰਕਾਰ ਕੋਲ ਪੱਖ ਰੱਖ ਰਹੇ ਆ। ਆਪਾਂ ਆਪਦਾ ਸਾਰਾ ਤੁਹਾਡਾ ਜੋ ਪੱਖ ਬਣਦਾ ਹੈ, ਉਹ ਸਰਕਾਰ ਕੋਲ, ਉਹ ਸਰਕਾਰ ਕੋਲ ਆਪਾਂ ਰੱਖਾਂਗੇ।
ਗਤੀਵਿਧੀਆਂ ਬੰਦ ਕਰੇ।
ਤੁਸੀਂ ਇੱਥੇ ਸ਼ਾਂਤਮਈ ਰਹਿਣਾ ਬੈਠਣਾ ਚਾਹੁੰਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਜੇ ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋ ਕਿ ਆਪਾਂ ਜਦੋਂ ਮਰਜ਼ੀ ਦੁਬਾਰਾ ਬੈਠ ਸਕਦੇ ਹਾਂ, ਕੋਈ ਰੋਕਦਾ ਤਾਂ ਹੈ ਹੀ ਨਹੀਂ ਕਿਸੇ ਨੂੰ। ਪਰ ਕਿਉਂਕਿ ਮੈਂ ਬਠਿੰਡੇ ਦਾ ਵਸਨੀਕ ਹਾਂ, ਬਠਿੰਡੇ ਦੇ ਵਿੱਚ ਬਹੁਤ ਪੁਰਾਣਾ ਸਾਡਾ ਪਰਿਵਾਰ ਹੈ, ਮੈਂ ਨਹੀਂ ਚਾਹੁੰਦਾ ਵੀ ਇਸ ਗਰਮੀ ਦੇ ਵਿੱਚ ਲੋਕ ਬੈਠੇ ਰਹਿਣ, ਸੰਘਰਸ਼ ਕਰਨ। ਉਹ ਸੰਘਰਸ਼ ਦੀ ਲੋੜ ਆਪਾਂ ਨੂੰ ਦੁਬਾਰਾ ਤਦ ਪਏਗੀ ਜੇ ਆਪਣੇ ਵਿਚਾਰ ਨਾ ਸੁਣੇ ਜਾਣਗੇ। ਜੇ ਵਿਚਾਰ ਹੀ ਗਵਰਨਮੈਂਟ ਸੁਣਦੀ ਹੈ ਤਾਂ ਆਪਾਂ ਨੂੰ ਮੇਰੇ ਖਿਆਲ ਦੇ ਵਿੱਚ ਇਹਦੀ ਲੋੜ ਨਹੀਂ ਪਏਗੀ। ਬਾਕੀ ਤੁਹਾਡੀ ਜਿਹੜੀ ਕਮੇਟੀ ਹੈ, ਉਹਦਾ ਫੈਸਲਾ ਫਿਰ ਤੇ ਉਹਨਾਂ ਨੇ ਦੇਖਣਾ ਹੈ। ਪਰ ਮੇਰਾ ਇੱਕ ਤੁਹਾਨੂੰ ਹੰਬਲ ਰਿਕੁਐਸਟ ਹੈ ਵੀ ਤੁਸੀਂ ਖੁਸ਼ੀ ਖੁਸ਼ੀ ਘਰ ਜਾ ਕੇ ਘਰ ਪਰਿਵਾਰਾਂ ਨਾਲ ਆਪਦਾ ਇਹ ਸਮਾਂ ਬਿਤਾਓ। ਆਪਾਂ ਜਦੋਂ ਇਹੋ ਜਿਹਾ ਕੁਝ ਨਹੀਂ ਹੈ, ਹਜੇ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਹੈ ਵੀ ਸਵੇਰੇ ਕੰਸਟਰਕਸ਼ਨ ਸ਼ੁਰੂ ਹੋ ਜੂਗੀ ਬੱਸ ਸਟੈਂਡ ਦੀ। ਇਹੋ ਜਿਹਾ ਕੁਝ ਨਹੀਂ ਹੋਣ ਵਾਲਾ। ਹਜੇ ਕਾਫੀ ਪ੍ਰਕਿਰਿਆ ਹੈਗੀਆਂ ਬਾਕੀ, ਐਨਓਸੀ ਡਿਪਾਰਟਮੈਂਟ ਦਾ ਜੋ ਆਉਣ ਵਾਲੇ ਬਾਕੀ ਹੈ। ਆਪਾਂ ਸੋਮਵਾਰ ਵੀ ਡੀਸੀ ਸਾਹਿਬ ਨੂੰ ਮਿਲ ਕੇ ਜੋ ਆਪਾਂ ਨੂੰ ਦੱਸਣਗੇ, ਜੇ ਆਪਣਾ ਉੱਥੇ ਮਸਲਾ ਹੱਲ ਹੋ ਜਾਂਦਾ ਹੈ ਤਾਂ ਬਹੁਤ ਵਧੀਆ, ਸੋਮਵਾਰ ਵੀ ਹੱਲ ਹੋ ਗਿਆ। ਜੇ ਨਹੀਂ ਹੁੰਦਾ, ਬਾਈ ਚਾਂਸ ਆਪਾਂ ਲੋਕਲ ਬੋਡੀ ਮਿਨਿਸਟਰ ਦਾ ਟਾਈਮ ਲਵਾਂਗੇ, ਉੱਥੇ ਮਿਲਾਂਗੇ। ਜੇ ਉਹਨਾਂ ਦੇ ਵਿਚਾਰ ਦੀ ਸਾਰਾ ਕੁਝ ਹੱਲ ਹੋ ਜਾਂਦਾ ਹੈ, ਸਾਰੇ ਸੈਟੀਸਫਾਈ ਹੁੰਦੇ ਆ, ਆਪਾਂ ਉੱਥੇ ਰੱਖ ਲਾਂਗੇ। ਜੇ ਉੱਥੇ ਵੀ ਆਪਣਾ ਮਸਲਾ ਨਹੀਂ ਹੱਲ ਹੁੰਦਾ, ਤਾਂ ਆਪਾਂ ਇਸ ਆਪਣੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਤੋਂ ਵਕਤ ਲਵਾਂਗੇ, ਉੱਥੇ ਜਾ ਕੇ ਉਹਨਾਂ ਤੋਂ ਸਾਰਾ ਆਪਾਂ ਵਿਚਾਰ। ਕੋਈ ਇਹ ਤਾਂ ਚੀਫ ਮਿਨਿਸਟਰ ਸਾਹਿਬ ਦਾ ਇਕੱਲੇ ਬਠਿੰਡੇ ਵਾਸਤੇ ਨਹੀਂ, ਸਾਰੇ ਪੰਜਾਬ ਵਾਸਤੇ ਉਹਨਾਂ ਨੇ ਕਿਹਾ ਸੀ ਵੀ ਲੋਕਾਂ ਦੀ ਰਾਏ ਦੇ ਨਾਲ ਹੀ ਇਹ ਚੀਜ਼ਾਂ ਬਾਹਰ ਜਾਣਗੀਆਂ। ਜਦੋਂ ਉਹਨਾਂ ਨੇ ਖੁਦ ਹੀ ਆਸ਼ਵਾਸਨ ਦਵਾਇਆ ਗਿਆ, ਫਿਰ ਆਪਾਂ ਨੂੰ ਸ਼ੱਕ ਕਰਨ ਦੀ ਲੋੜ ਕੀ ਹੈ? ਇਸ ਕਰਕੇ
ਦੋ ਹਜ਼ਾਰ ਤੇਈ, ਦੋ ਸਾਲ ਹੋ ਗਏ।
ਮੈਂ ਉਹ ਕਹਿ ਰਿਹਾ ਸੀ, ਫਿਰ ਉਸ ਤੋਂ ਬਾਅਦ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਇਹ ਪਰਫਾਰਮ ਹੋ ਗਿਆ ਜਾਂ ਕੁਛ ਹੋਰ ਹੈ। ਆਪਣੇ ਵਿਚਾਰ ਉੱਪਰ ਆਪਾਂ ਲੈ ਕੇ ਜਾਵਾਂਗੇ ਔਰ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਸੰਘਰਸ਼ ਨੂੰ ਖਤਮ ਕਰੀਏ ਆਪਾਂ, ਕਿਉਂਕਿ ਆਪਾਂ ਜਦੋਂ ਵਿਚਾਰ ਨਹੀਂ ਰੱਖ ਰਹੇ, ਫਿਰ ਇੰਨੀ ਗਰਮੀ ਦੇ ਵਿੱਚ ਆਪਾਂ ਕਿਉਂ ਬੈਠਣਾ ਹੈਗਾ? ਜਦੋਂ ਆਪਾਂ ਨੂੰ ਲੱਗਿਆ, ਤੁਹਾਨੂੰ ਲੱਗਿਆ ਵੀ ਤੁਹਾਡੇ ਨਾਲ ਫੇਰ ਨਹੀਂ ਹੋ ਰਿਹਾ, ਜਦੋਂ ਲੱਗਿਆ ਕੋਈ ਵਿਚਾਰ ਤਾਂ ਆਪਾਂ ਸਾਰੇ ਰੱਖਣੇ, ਤੁਸੀਂ ਵੀ ਰੱਖੋ, ਉਹ ਵੀ ਰੱਖਣੇ। ਜੇ ਤੁਹਾਨੂੰ ਲੱਗਿਆ ਤੁਹਾਡੇ ਨਾਲ ਕੋਈ ਫੇਰ ਨਹੀਂ ਹੋ ਰਿਹਾ, ਆਪਾਂ ਸ਼ਾਂਤਮਈ ਨਾਲ ਦੁਬਾਰਾ ਤੋਂ ਮਰਜ਼ੀ ਰੱਖ ਸਕਦੇ ਹਾਂ।
ਜਿਹੜਾ ਸ਼ਖਸ MLA ਦੀ ਟਿਕਟ ਕਟਾ ਸਕਦਾ ਹੈ, ਠੀਕ ਹੈ ਜੀ, ਫੇਰ ਬੱਤੀ ਐਮਸੀ ਅਦਰ ਪਾਰਟੀਆਂ ਦੇ ਇਕੱਠੇ ਕਰਕੇ ਮੇਅਰ ਬਣ ਸਕਦੇ ਆ, ਉਹ ਸਾਨੂੰ ਪਤਾ ਹੈ ਵੀ ਉਹ ਬਹੁਤ ਪਾਵਰਫੁਲ ਹੈ। ਤੁਸੀਂ ਗੱਲ ਗੋਲ ਨਾ ਕਰੋ, ਤੁਸੀਂ ਸਾਡੇ ਹੱਕ ਦੀ ਗੱਲ ਕਰੋ। ਤੁਸੀਂ ਇੱਥੇ ਖੇਡੇ ਹੋ, ਮੈਨੂੰ ਪਤਾ ਤੁਸੀਂ ਇੱਥੇ ਇੱਥੇ ਬੈਕ ਸਾਈਡ ਤੇ ਰਹਿੰਦੇ ਹੁੰਦੇ ਸੀ। ਕਿਸੇ ਟਾਈਮ ਜਦੋਂ ਪੁਰਾਣਾ ਸੰਘਰਸ਼ ਹੋਇਆ ਸੀ, ਤੁਹਾਡੇ ਪਰਿਵਾਰ ਨੇ ਸਾਡਾ ਸਾਥ ਦਿੱਤਾ ਸੀ, ਬੱਸ ਸਟੈਂਡ ਕੋਈ ਜਾਣ ਨਹੀਂ ਦਿੱਤਾ ਸੀਗਾ ਔਰ ਉਹ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ। ਮੈਂ ਮੇਅਰ ਸਾਹਿਬ, ਤੁਸੀਂ ਬਹੁਤ ਵੱਡੀ ਪਾਵਰ ਚ ਹੋ। ਮੇਅਰ ਇੱਕ ਬਠਿੰਡੇ ਦਾ ਫਸਟ ਮੈਨ ਹੁੰਦਾ, ਫਸਟ ਮੈਨ। ਤੁਸੀਂ ਸਾਡੀ ਆਵਾਜ਼ ਬਣੋ, ਤੁਸੀਂ ਸਾਡੇ ਪਿੱਛੇ ਕਹੋ ਵੀ ਮੈਂ ਬੱਸ ਸਟੈਂਡ ਸੰਘਰਸ਼ ਕਮੇਟੀ ਦਾ ਹਿੱਸਾ ਹੈ, ਮੈਂ ਇੱਥੋਂ ਬੱਸ ਸਟੈਂਡ ਜਾਣ ਨਹੀਂ ਦਊਂਗਾ। ਤੁਸੀਂ ਸਾਨੂੰ ਅੱਜ ਇਹ ਆਸ਼ਵਾਸਨ ਦਿਵਾਓ, ਫਿਰ ਅਸੀਂ ਇਹ ਧਰਨਾ ਚੱਕਾਂਗੇ। ਨਹੀਂ, ਇਹ ਲੋਲੀਪੌਪ ਹੈ ਜੀ। ਜਿਵੇਂ ਸਰਕਾਰ ਡੀਸੀ ਸਾਹਿਬ ਸਰਕਾਰ ਦੀ ਬੋਲੀ ਬੋਲੀ ਜਾਂਦੇ ਨੇ, ਗਿੱਲ ਸਾਹਿਬ ਬੋਲੀ ਬੋਲੀ ਜਾਂਦੇ ਨੇ, ਆ ਸਾਨੂੰ ਇਹ ਕੱਚੀਆਂ ਗੋਲੀਆਂ ਦੇ ਕੇ ਜਾਓ। ਇਹ ਬਰਫ ਵਾਲੀ ਗੋਲੀ ਹੁੰਦੀ ਹੈ ਨਾ ਜੀ, ਉਹ ਥੋੜ੍ਹੇ ਚਿਰ ਚ ਚੂਸ ਕੇ ਪਾਣੀ ਬਣ ਜਾਂਦੀ ਹੈ। ਪਲੀਜ਼ ਰਿਕੁਐਸਟ ਹੈ, ਤੁਸੀਂ ਪਾਵਰਫੁਲ ਹੋ, ਅੱਜ ਤੁਸੀਂ ਆਪਦੀ ਪਾਵਰ ਦਾ ਸਾਨੂੰ ਦੱਸ ਕੇ ਜਾਓ ਵੀ ਮੈਂ ਬੱਸ ਸਟੈਂਡ ਕਿਸੇ ਹਾਲਤ ਦੇ ਵਿੱਚ ਵੀ ਇੱਥੋਂ ਨਹੀਂ ਜਾਣ ਦਿੰਦਾ, ਨਾ ਮੈਂ ਪਟੇਲ ਨਗਰ, ਨਾ ਮੈਂ ਲੋਟ ਰੋਡ ਤੇ। ਇਹ ਤੁਸੀਂ ਸਾਨੂੰ ਜਵਾਬ ਦਿਵਾਓ। ਅਸੀਂ ਤੁਹਾਡੇ ਤੋਂ ਇਸ ਚੀਜ਼ ਦਾ ਸਵਾਲ ਭਾਲਦੇ ਹਾਂ।
ਵੀਰਪਾਲ ਜੀ, ਵੀਰਪਾਲ ਜੀ, ਵੀਰਪਾਲ ਜੀ, ਖੜੇ।
ਤੁਸੀਂ ਬਠਿੰਡੇ ਸ਼ਹਿਰ ਦੀ ਮੇਅਰ ਹੋ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਪਲੀਜ਼ ਤੁਸੀਂ ਸਾਡੇ ਹੱਕ 'ਚ ਬੋਲੋ।
ਬੈਠੇ ਹੋਏ ਸਾਰੇ ਬਠਿੰਡੇ ਸ਼ਹਿਰ ਦੇ ਵਾਸੀਆਂ ਨੂੰ ਪਹਿਲਾਂ ਤਾਂ ਫਤਿਹ ਅਰਜ਼ ਕਰਦਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕੋਈ ਵੀ ਜਿਹੜਾ ਜਿਹੜਾ ਸੰਘਰਸ਼ ਹੁੰਦਾ ਹੈ, ਇਹ ਸ਼ਹਿਰ ਦੇ ਹਿੱਤ ਵਾਸਤੇ ਹੁੰਦਾ, ਜੋ ਆਪਾਂ ਖੁਦ ਪਰਸਨਲੀ ਸੋਚਦੇ ਹਾਂ।
ਇਹ ਗੱਲ ਦੀ ਮੈਂ ਤੁਹਾਡੇ ਸਾਰਿਆਂ ਨੂੰ ਗਾਰੰਟੀ ਦਿੰਦਾ ਵੀ ਮੈਂ ਮੇਰਾ ਕੋਈ ਨਿੱਜੀ ਫਾਇਦਾ ਨਹੀਂ, ਮੇਰੇ ਪਰਿਵਾਰ ਦਾ ਕੋਈ ਨਿੱਜੀ ਫਾਇਦਾ ਨਹੀਂ ਕਿਤੇ ਬਾਹਰ ਬੱਸ ਸਟੈਂਡ ਲੈ ਜਾ ਕੇ। ਇਹ ਸਾਰੇ ਤਾਂ ਤੁਸੀਂ ਇਸ ਗੱਲ ਨੂੰ ਮੰਨਦੇ ਹੀ ਹੋਵੋਗੇ, ਨਾ ਸਾਡੀਆਂ ਉੱਥੇ ਕੋਈ ਜ਼ਮੀਨਾਂ ਨੇ, ਨਾ ਸਾਡੀਆਂ ਕੋਈ ਕਲੋਨੀਆਂ ਨੇ। ਅਸੀਂ ਅੱਜ ਤੱਕ ਸਾਡਾ ਪਰਿਵਾਰ ਕਿਸੇ ਵੀ ਕੰਮ 'ਚ ਪਾਰਟਿਸਿਪੇਟ ਕਰਦਾ, ਉਹ ਉਹੀ ਕੰਮ ਹੁੰਦਾ ਹੈ ਜੋ ਸ਼ਹਿਰ ਦੇ ਵਿਕਾਸ ਨਾਲ ਰਿਲੇਟਡ ਹੋਵੇ, ਉਹਦੇ ਨਾਲ ਸੰਬੰਧ ਰੱਖਦਾ ਹੋਵੇ, ਲੋਕਾਂ ਦੇ ਹਿੱਤ ਦਾ ਕੰਮ ਹੋਵੇ। ਜਿੱਦਾਂ ਬੌਬੀ ਜੀ ਸਾਡੇ ਕਾਉਂਸਲਰ ਨੇ ਤੇ ਹਾਊਸ 'ਚ ਵੀ ਕਾਫੀ ਐਕਟਿਵ ਨੇ, ਉਹ ਆਪਦੇ ਪੁਆਇੰਟ ਆਫ View ਰੱਖਦੇ ਨੇ। ਅੱਜ ਮੈਂ ਮੇਰੇ- ਅਹ ਮੈਨੂੰ ਉਹਨਾਂ ਨੇ ਕਿਹਾ ਕਿ ਇਹ ਅਸੀਂ ਇਸ ਸੰਘਰਸ਼ ਕਮੇਟੀ ਦਾ ਪਾਰਟ ਬਣੀਏ। ਮੈਂ ਤੁਹਾਨੂੰ ਇਸ ਗੱਲ ਦੀ ਗਾਰੰਟੀ ਦਿੰਦਾ ਕਿ ਮੈਂ ਇੱਕੋ ਇੱਕ ਕਮੇਟੀ ਦਾ ਪਾਰਟ ਹਾਂ, ਜੋ ਹੈ ਵਿਕਾਸ ਦੀ ਕਮੇਟੀ, ਜੋ ਸ਼ਹਿਰ ਦੇ ਵਿਕਾਸ ਦੀ ਕਮੇਟੀ ਹੈ, ਡਿਵੈਲਪਮੈਂਟ ਦੀ ਕਮੇਟੀ ਹੈ, ਜੋ ਸਿਰਫ ਲੋਕਾਂ ਦੇ ਹਿੱਤ ਬਾਰੇ ਸੋਚਦੀ ਹੈ, ਫਾਇਦੇ ਬਾਰੇ ਸੋਚਦੀ ਹੈ, ਆਪਣੇ ਫਾਇਦੇ ਵਾਸਤੇ ਨਹੀਂ ਸੋਚਦੀ। ਮੈਂ ਤੁਹਾਡੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਅਸੀਂ ਤੁਹਾਡੀ ਆਵਾਜ਼ ਵਾਸਤੇ ਜਾਵਾਂਗੇ, ਉੱਪਰ ਤੱਕ ਜਾਵਾਂਗੇ, ਜਿੱਥੋਂ ਤੱਕ ਜਾ ਸਕਦੇ ਉੱਥੋਂ ਤੱਕ ਜਾਵਾਂਗੇ ਤੇ ਤੁਹਾਡੇ ਸਾਰਿਆਂ ਦੀਆਂ ਮੰਗਾਂ ਸਾਡੇ ਸਿਰ ਮੱਥੇ ਨੇ, ਕਿਉਂਕਿ ਤੁਸੀਂ ਇਸ ਸ਼ਹਿਰ ਦੇ ਬਹੁਤ ਪੁਰਾਣੇ ਵਾਸੀ ਹੋ, ਇਸ ਸ਼ਹਿਰ ਦੇ ਵਸਨੀਕ ਹੋ ਤੇ ਸਾਡੇ ਵਾਸਤੇ ਇਕੱਲੇ ਇਕੱਲੇ ਬੰਦੇ ਦੀ ਇੰਪੋਰਟੈਂਸ ਕੀ ਹੈ, ਇਹ ਮੈਂ ਤੇ ਮੇਰਾ ਪਰਿਵਾਰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। ਤੇ ਤੁਸੀਂ ਇੱਥੇ ਸੰਘਰਸ਼ ਕਰਦੇ ਆਏ ਹੋ, ਇੰਨੀ ਗਰਮੀ 'ਚ ਬੈਠੇ ਹੋ, ਕੋਈ ਸੌਖਾ ਕੰਮ ਨਹੀਂ, ਤੁਸੀਂ ਆਪਦੇ ਪਰਿਵਾਰਾਂ ਨੂੰ ਛੱਡ ਕੇ ਇੱਥੇ ਬੈਠੇ ਹੋ। ਮੈਂ ਤੁਹਾਡੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਇਹ ਧਰਨਾ ਚੱਕੀਏ। ਮੈਂ ਤੁਹਾਡੀ ਪਰਸਨਲੀ ਇਹ ਵਾਅਦਾ ਕਰਦਾ ਤੁਹਾਡੇ ਨਾਲ ਕਿ ਮੈਂ ਤੁਹਾਡੀ ਆਵਾਜ਼ ਬਣੂੰਗਾ, ਤੁਹਾਡੇ ਪੱਖ ਰੱਖੂੰਗਾ ਅੱਗੇ। ਸਾਡੇ ਸਾਡੇ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਜੀ ਨੇ ਵੀ ਇਹੀ ਆਪਣੇ ਵਜ਼ੀਰਾਂ ਨੂੰ ਡਿਊਟੀ ਲਾਈ ਹੈ ਕਿ ਜੋ ਵੀ ਕੰਮ ਕਰਨਾ ਤੁਸੀਂ ਆਪਣੇ ਹਲਕਿਆਂ 'ਚ ਆਪਣੇ ਲੋਕਾਂ ਦੇ ਵਿਕਾਸ ਵਾਸਤੇ ਕਰਨਾ, ਉਹਨਾਂ ਦੇ ਹਿੱਤ ਵਾਸਤੇ ਕਰਨਾ, ਕਿਸੇ ਦਾ ਨੁਕਸਾਨ ਨਹੀਂ ਕਰਨਾ। ਤੇ ਅਸੀਂ ਉਸੇ ਵਿਜ਼ਨ ਦੇ ਨਾਲ ਇੱਥੇ ਕੰਮ ਕਰਦੇ ਆਏ ਹਾਂ ਪਿਛਲੇ ਦੋ ਮਹੀਨਿਆਂ ਤੋਂ, ਜਦੋਂ ਤੋਂ ਸਾਨੂੰ ਕੁਰਸੀ ਅਹ, ਬਖਸ਼ੀ ਹੈ ਵਾਹਿਗੁਰੂ ਨੇ। ਤੇ ਇਹੀ ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਵੀ ਸਾਡਾ ਸਾਥ ਦਿਓ ਤੇ ਅਸੀਂ ਤੁਹਾਡਾ ਪੱਕਾ ਪੱਕਾ ਸਾਥ ਦੇਵਾਂਗੇ। ਅਸੀਂ ਤੁਹਾਡੀ ਆਵਾਜ਼ ਬਣ ਕੇ ਜ਼ਰੂਰ ਉੱਪਰ ਜਾਵਾਂਗੇ ਤੇ ਜੋ ਲੋਕਾਂ ਦੇ ਫਾਇਦੇ ਦੀ ਚੀਜ਼ ਹੋਊਗੀ, ਉਹੀ ਹੋਊਗੀ, ਉਸ ਤੋਂ ਇਲਾਵਾ ਕੁਝ ਨਹੀਂ ਹੋਊਗਾ।
ਮੇਰੇ ਸਾਹਿਬ, ਅੱਜ ਆਏ ਹੋ ਇੱਥੇ ਆਪਣਾ ਬੱਸ ਸਟੈਂਡ ਇੱਥੇ ਧਰਨਾ ਤੇ ਆ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ? ਕੀ ਵਿਵਸਥਾ ਹੈ?
ਦੇਖੋ ਜੀ, ਇੱਥੇ ਅ, ਬਾਬਾ ਅੰਬੇਡਕਰ ਜੀ ਦੇ ਪਾਰਕ 'ਚ ਇੱਥੇ ਧਰਨਾ ਦਿੱਤਾ ਜਾ ਰਿਹਾ ਬੱਸ ਸਟੈਂਡ ਕਮੇਟੀ ਵੱਲੋਂ। ਮੈਂ ਇਹਨਾਂ ਸਾਰਿਆਂ ਨੂੰ ਇਹੀ ਆਸ਼ਵਾਸਨ ਦੇਣ ਆਇਆ ਕਿ ਮੈਂ ਇਹਨਾਂ ਦੀ ਆਵਾਜ਼ ਬਣੂੰਗਾ, ਮੇਰਾ ਪਰਿਵਾਰ ਇਹਨਾਂ ਦੀ ਆਵਾਜ਼ ਬਣੂਗਾ। ਤੇ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਸਾਰੇ ਵਜ਼ੀਰਾਂ ਨੂੰ ਇਹੀ ਡਿਊਟੀ ਲਾਈ ਹੈ ਕਿ ਲੋਕਾਂ ਦੇ ਹਿੱਤ 'ਚ ਕੰਮ ਕਰਨਾ, ਲੋਕਾਂ ਦੇ ਫਾਇਦੇ 'ਚ ਕੰਮ ਕਰਨਾ। ਤੇ ਅਸੀਂ ਉਹਨਾਂ ਦੇ ਹੁਕਮ ਨੂੰ ਸਿਰ ਮੱਥੇ ਰੱਖਦੇ ਹੋਏ ਅੱਜ ਆਪਣੇ ਬਠਿੰਡੇ ਸ਼ਹਿਰ ਦੇ ਲੋਕਾਂ ਦੀ ਆਵਾਜ਼ ਸੁਣਨ ਆਏ ਤੇ ਉਹਨਾਂ ਦੀਆਂ ਮੰਗਾਂ ਸੁਣਨ ਆਏ। ਦੇਖੋ, ਹਰ ਚੀਜ਼ ਦਾ ਇੱਕ ਆਪਣਾ ਓਪੀਨੀਅਨ ਹੁੰਦਾ। ਜਦੋਂ ਕੋਈ ਵੀ ਨਵੀਂ ਚੀਜ਼ ਆਉਂਦੀ ਆ, ਉਹਦੇ ਪ੍ਰੋਜ਼ ਐਂਡ ਕੌਨਸ ਹੁੰਦੇ ਆ, ਫਾਇਦੇ ਨੁਕਸਾਨ ਹੁੰਦੇ ਆ। ਇਹਨਾਂ ਸਾਰਿਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਨੂੰ ਕੋਈ ਨਾ ਕੋਈ ਡਿਸੀਜਨ ਲੈਣਾ ਚਾਹੀਦਾ।
ਦੇਖੋ, ਇਹ ਗੱਲ ਹਰ ਇੱਕ ਸ਼ਹਿਰ ਵਾਸੀ ਮੰਨੂਗਾ ਕਿ ਨਾ ਉਸ ਰੋਡ, ਨਾ ਪਟੇਲ ਨਗਰ ਵਾਲੇ ਪਾਸੇ, ਨਾ ਬੱਸ ਸਟੈਂਡ ਜਿੱਥੇ ਪੁਰਾਣਾ ਹੈਗਾ ਉੱਥੇ, ਤੇ ਨਾ ਹੀ ਮਲੋਟ ਰੋਡ ਤੇ ਸਾਡੀ ਕੋਈ ਨਿੱਜੀ ਅਹ, ਜ਼ਮੀਨ ਹੈ ਜਾਂ ਕੋਈ ਫਾਇਦਾ ਹੈ। ਤੇ ਅਸੀਂ ਇਸ ਵਾਸਤੇ ਬਿਲਕੁਲ ਐਪਰੋਪ੍ਰੀਏਟ ਹੈ ਤੇ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬਿਨਾਂ ਕਿਸੇ ਦਾ ਪੱਖਪਾਤ ਕੀਤੇ ਹੋਏ, ਬਿਨਾਂ ਕਿਸੇ ਦਾ ਇੱਕ ਤਰਫਾ ਗੱਲ ਕੀਤੇ ਹੋਏ, ਅਸੀਂ ਸਾਰੇ ਲੋਕਾਂ ਦੀ ਕਲੈਕਟਿਵਲੀ ਗੱਲ ਸੁਣ ਕੇ ਉਹਨਾਂ ਉਹਨਾਂ ਦਾ ਫਾਇਦਾ ਕਰ ਸਕਦੇ ਹਾਂ। ਤੇ ਇਹੀ ਮੈਂ ਸਾਰੇ ਇੱਥੇ ਧਰਨਾ ਪ੍ਰਦਰਸ਼ਨ ਕਰਦੇ ਹੋਏ ਲੋਕਾਂ ਨੂੰ ਆਸ਼ਵਾਸਨ ਵੀ ਦਿਲਾਇਆ ਹੈ ਕਿ ਜਿਹੜਾ ਲੋਕਾਂ ਦੇ ਹਿੱਤ ਦਾ ਫਾਇਦਾ ਹੋਊਗਾ, ਜਿਹੜਾ ਲੋਕਾਂ ਦੇ ਹਿੱਤ 'ਚ ਡਿਸੀਜਨ ਹੋਊਗਾ, ਉਹੀ ਮੰਨਿਆ ਜਾਊਗਾ। ਇਹੀ ਸਾਡੇ ਭਗਵੰਤ ਮਾਨ ਜੀ, ਸਾਡੇ ਸੀਐਮ ਸਾਹਿਬ ਦੀ ਵੀ ਸੋਚ ਹੈ, ਸਾਡੇ ਕਨਵੀਨਰ ਸਾਹਿਬ ਜਿਹੜੇ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ ਦੀ ਵੀ ਇਹੀ ਸੋਚ ਹੈ। ਇਸੇ ਸੋਚ ਦੇ ਸਦਕਾ ਅਸੀਂ ਕੋਈ ਵੀ ਨਵੀਂ ਚੀਜ਼ ਦੀ ਡਿਵੈਲਪਮੈਂਟ ਵੱਲ ਚੱਲਦੇ ਹਾਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੇਰਾ ਸਾਥ ਦੇਣ, ਆਪਦਾ ਆਪਦਾ ਪੱਖ ਰੱਖਣ ਤੇ ਜਿਨ ਜਿਹੜੀ ਚੀਜ਼ ਦੀ ਜਿੱਥੇ ਮੈਜੋਰਟੀ ਹੋਊਗੀ, ਜਿੱਥੇ ਸਾਰਿਆਂ ਨੂੰ ਲੱਗੂਗਾ ਵੀ ਇਹ ਇਹ ਕੰਮ ਕਰਨ 'ਚ ਫਾਇਦਾ ਹੈ ਜਾਂ ਨੁਕਸਾਨ ਹੈ, ਉਹੀ ਕੰਮ ਕੀਤਾ ਜਾਊਗਾ।
ਦੂਜੀ ਧਿਰ ਵੀ ਅਜੇ ਇੱਕ ਦੂਜੀ ਧਿਰ ਵੀ ਆਈ, ਉਹਨਾਂ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ ਤੇ ਉਹਨਾਂ ਨੇ ਬੱਸ ਸਟੈਂਡ ਬਾਹਰ ਲਿਜਾਣ ਦਾ ਸਮਰਥਨ ਕੀਤਾ। ਇਕੱਠ ਉਹਨਾਂ ਦਾ ਵੀ ਬਹੁਤ ਸੀ। ਫੈਸਲਾ ਕਿਵੇਂ ਲਿਆ?
ਦੇਖੋ ਜੀ, ਇਹ ਅਹ, ਇੱਕ ਟੇਬਲ ਤੇ ਬੈਠ ਕੇ ਆਪਾਂ ਮੀਟਿੰਗ ਕਰਾਂਗੇ। ਉਸ ਮੀਟਿੰਗ ਦੇ ਦੌਰਾਨ ਜੋ ਵੀ ਡਿਸੀਜਨ ਲਿੱਤੇ ਜਾਣਗੇ, ਉਹ ਸਿਰ ਮੱਥੇ ਰੱਖੇ ਜਾਣਗੇ। ਇਹ ਮੇਰਾ ਓਪੀਨੀਅਨ ਹੈਗਾ। ਬਾਕੀ ਆਪਾਂ ਕੁਝ ਦਿਨਾਂ ਚ ਆਉਣ ਆਉਣ ਵਾਲੇ ਦਿਨਾਂ ਚ ਆਪਾਂ ਬੱਸ ਸਟੈਂਡ ਕਮੇਟੀ ਦਾ ਆਵਾਜ਼ ਬਣ ਕੇ ਅੱਗੇ ਜਾਵਾਂਗੇ ਤੇ ਦੇਖਦੇ ਹਾਂ ਅੱਗੇ ਕੀ ਹੋ।
ਮਤਲਬ ਦੋਨਾਂ ਧਿਰਾਂ ਵੱਲੋਂ ਅਹ, ਗੱਲਬਾਤ ਕੀਤੀ ਜਾਊਗੀ ਦੋਨਾਂ ਧਿਰਾਂ ਨਾਲ?
ਦੇਖੋ ਜੀ, ਮੈਂ ਤਾਂ ਜ਼ਰੂਰ ਇਹੀ ਸਮਝਦਾ ਕਿ ਦੋਨਾਂ ਧਿਰਾਂ ਦੀ ਗੱਲ ਸੁਣਨੀ ਚਾਹੀਦੀ ਹੈ, ਹਰ ਇੱਕ ਬੰਦੇ ਦਾ ਓਪੀਨੀਅਨ ਲੈਣਾ ਚਾਹੀਦਾ, ਉਸ ਤੋਂ ਬਾਅਦ ਹੀ ਕੋਈ ਡਿਸੀਜਨ ਤੇ ਫਾਈਨਲ ਅਮਲ ਹੋਣਾ ਚਾਹੀਦਾ।
ਸਰਕਾਰ ਬਾਜ਼ਾਰ ਵਾਲੇ ਹੈ ਕਿ ਪਹਿਲਾਂ ਉੱਥੇ ਸ਼ਿਫਟ ਹੋ ਚੁੱਕੇ ਸੀ ਤੇ ਪੰਜਾਹ ਕਾਰ ਵਾਲੇ ਬਾਜ਼ਾਰ ਵਾਲੇ ਲੋਕ ਉੱਥੇ ਚਲੇ ਗਏ ਆ। ਤੇ ਇਸ ਕਰਕੇ ਅੱਜ ਉਹਨਾਂ ਦਾ ਵਿਰੋਧ ਵੀ ਕੀਤਾ ਗਿਆ ਕਿ ਸਾਡਾ ਅਸੀਂ ਪਹਿਲੇ ਹੀ ਇਨਵੈਸਟਮੈਂਟ ਕੀਤੀ ਹੋਈ ਇਹਨਾਂ ਨੂੰ।
ਦੇਖੋ ਜੀ, ਅਹ, ਮੈਂ ਅੱਗੇ ਵੀ ਕਈ ਪਲੇਟਫਾਰਮਸ ਤੇ ਇਹ ਕਹਿਣਾ ਆਇਆ ਕਿ ਮੈਂ ਤੇ ਮੇਰਾ ਪਰਿਵਾਰ ਇੱਕ ਪਿਛੋਕੜ ਸਾਡਾ ਬਿਜ਼ਨਸ ਫੈਮਿਲੀ ਤੋਂ ਬਿਲੋਂਗ ਕਰਦੇ ਆ ਤੇ ਸਾਨੂੰ ਪਤਾ ਵਪਾਰ ਦੀ ਕਿੰਨੀ ਇੰਪੋਰਟੈਂਸ ਹੈ ਸ਼ਹਿਰ 'ਚ, ਇਕਨੋਮੀ 'ਚ ਜਾਂ ਸਟੇਟ 'ਚ, ਕਿਵੇਂ ਵੀ ਕਹਿ ਲਓ। ਤੇ ਇਹ ਚੀਜ਼ ਸਾਡੇ ਤੋਂ ਬਿਹਤਰ ਕੋਈ ਨਹੀਂ ਸਮਝ ਸਕਦਾ, ਕਿਉਂਕਿ ਮੇਰੇ ਦਾਦਾ ਜੀ ਕਿੱਥੋਂ ਉੱਠ ਕੇ ਕਿੱਥੇ ਤੱਕ ਸਾਨੂੰ, ਸਾਡੇ ਪਰਿਵਾਰ ਨੂੰ ਸਟੈਂਡ ਕੀਤਾ, ਮੇਰੇ ਫਾਦਰ ਸਾਹਿਬ ਨੇ ਕਿੰਨੀ ਮਿਹਨਤ ਕੀਤੀ, ਇਹ ਵਪਾਰ ਦੇ ਨਾਲ ਹੀ ਕੀਤਾ। ਅੱਜ ਜੋ ਵੀ ਕੁਝ ਅਸੀਂ ਹੈ, ਵਪਾਰ ਕਰਕੇ ਹੈ। ਅੱਜ ਕੁਝ ਵੀ ਹੈ ਆਪਣੀ ਸਟੇਟ 'ਚ, ਉਹ ਵੀ ਵਪਾਰ ਕਰਕੇ ਹੈ। ਤੇ ਮੈਂ ਕੋਈ ਵੀ ਵਪਾਰੀ ਦਾ ਪੱਖ ਰੱਖਣ 'ਚ ਹ- ਹਕਲਾਊਂਗਾ ਨਹੀਂ।
ਕਹਿਣਾ ਚਾਹੁੰਦੇ ਅੱਜ ਇਹ ਧਰਨੇ 'ਚ ਪਹੁੰਚੇ?
ਦੇਖੋ, ਮੈਨੂੰ ਇੱਕ ਦੋ ਦਿਨ ਪਹਿਲਾਂ ਹੀ ਬੱਸ ਸਟੈਂਡ ਸੰਘਰਸ਼ ਕਮੇਟੀ ਨੇ ਮੈਮੋਰੈਂਡਮ ਦਿੱਤਾ ਸੀ। ਉਹ ਮੈਂ ਮੈਮੋਰੈਂਡਮ ਤੇ ਵਿਚਾਰ ਕੀਤਾ। ਦੇਖੋ, ਸਰਕਾਰ ਨੇ, ਚੀਫ ਮਿਨਿਸਟਰ ਸਾਹਿਬ ਨੇ ਪਹਿਲੇ ਦਿਨ ਹੀ ਇਹ ਕਿਹਾ ਸੀ ਵੀ ਅਸੀਂ ਲੋਕਾਂ ਦੀ ਰਾਏ ਨਾਲ ਲੈ ਕੇ ਜਾਵਾਂਗੇ।
ਇੱਥੇ ਹੁਣ ਬਠਿੰਡੇ ਇਹੀ ਬੱਸ ਸਟੈਂਡ ਰਹਿਣਾ ਚਾਹੁੰਦਾ ਹੈ ਜਾਂ ਪਟੇਲ ਨਗਰ ਲੈ ਕੇ ਜਾਣਾ ਚਾਹੁੰਦਾ ਹੈ ਜਾਂ ਮਲੋਟ ਰੋਡ ਤੇ ਲੈ ਕੇ ਜਾਣਾ, ਇਹਦੇ ਤੇ ਅਲੱਗ-ਅਲੱਗ ਅਲੱਗ-ਅਲੱਗ ਜਥੇਬੰਦੀਆਂ ਦੇ ਵਿਚਾਰ ਨੇ। ਮੈਂ ਇਸ ਕਰਕੇ ਅੱਜ ਇੱਥੇ ਦੇਖਿਆ ਵੀ ਕਾਫੀ ਦਿਨਾਂ ਤੋਂ ਇਹ ਸੰਘਰਸ਼ ਕਮੇਟੀ ਸੰਘਰਸ਼ ਕਰ ਰਹੀ ਹੈ ਤੇ ਇੱਥੇ ਧਰਨੇ ਤੇ ਬੈਠੀ ਹੈ। ਮੈਂ ਇਹਨਾਂ ਨੂੰ ਇਸੇ ਚੀਜ਼ ਦਾ ਆਸ਼ਵਾਸਨ ਦਵਾਉਣ ਆਇਆ ਵੀ ਅਸੀਂ ਬਠਿੰਡਾ ਵਾਸੀ ਹਾਂ, ਮੇਰਾ ਬੇਟਾ ਵੀ ਮੇਅਰ ਹੈ, ਮੈਂ ਵੀ ਸਰਕਾਰ ਦਾ ਪਾਰਟ ਹੈ ਔਰ ਅਸੀਂ ਹਮੇਸ਼ਾ ਹੀ ਬਠਿੰਡਾ ਦੇ ਵਿਕਾਸ ਲਈ, ਤੁਸੀਂ ਦੇਖਿਆ ਹੀ ਹੈ, ਤੁਸੀਂ ਸਾਰੇ ਗਵਾਹ ਹੋ, ਪਿਛਲੇ ਕਈ ਸਾਲਾਂ ਤੋਂ ਕੁਛ ਨਾ ਕੁਛ ਕੰਮ ਕਰ ਰਹੇ ਹਾਂ ਅਸੀਂ। ਔਰ ਜੇ ਤੁਸੀਂ ਦੇਖੋ, ਪੰਜ ਫਰਵਰੀ ਤੋਂ ਜਦੋਂ ਦਾ ਆਪਾਂ ਮੇਅਰਸ਼ਿਪ ਲਿੱਤੀ ਹੈ, ਸਾਡੇ ਪਰਿਵਾਰ 'ਚ ਬੇਟੇ ਨੇ ਲਿੱਤੀ ਹੈ, ਬਠਿੰਡੇ ਦੇ ਵਿਕਾਸ ਦੇ ਵਿੱਚ ਇੱਕੋ ਦਮ ਜ਼ੂਮ ਆਇਆ। ਬੇਟੇ ਨੇ ਚੰਗੀ ਚੰਗੀ ਥਾਂ ਤੇ ਜਾ ਕੇ ਖੁਦ ਵਿਜ਼ਿਟ ਕੀਤਾ, ਚੰਗੇ ਕੰਮ ਕੀਤੇ। ਮੈਂ ਨਹੀਂ ਚਾਹੁੰਦਾ ਮੇਰੇ ਬਠਿੰਡੇ ਦੇ ਵਿੱਚ ਕੋਈ ਬੰਦਾ ਇਸ ਤਰ੍ਹਾਂ ਦਾ ਸੰਘਰਸ਼ ਕਰੇ, ਇਸ ਤਰ੍ਹਾਂ ਇੰਨੀ ਗਰਮੀ ਦੇ ਵਿੱਚ ਕੋਈ ਮਾਵਾਂ, ਭੈਣਾਂ, ਬਜ਼ੁਰਗ ਆ ਕੇ ਇਸ ਤਰ੍ਹਾਂ ਬੈਠਣ। ਮੈਂ ਇਹਨਾਂ ਨੂੰ ਇਹੀ ਆਸ਼ਵਾਸਨ ਦਵਾਉਣ ਆਇਆ ਵੀ ਜੋ ਤੁਹਾਡੇ ਵਿਚਾਰ ਨੇ, ਉਹ ਇਕੱਲੇ ਇੱਥੋਂ ਤੱਕ ਨਹੀਂ, ਕਿਉਂਕਿ ਇਹਨਾਂ ਨੇ ਜਿਵੇਂ ਗਿਲਾ ਜਤਾਇਆ ਵੀ ਅਸੀਂ ਜੀ ਡੀ ਸਾਹਿਬ ਨੂੰ ਮਿਲੇ, ਸਾਡੀ ਸੁਣਵਾਈ ਨਹੀਂ ਹੋਈ। ਹੋ ਸਕਦਾ ਵੀ ਜਾਂ ਤਾਂ ਉਹਨਾਂ ਦੀ ਸਮਝ ਚ ਨਾ ਆਈ ਜਾਂ ਇਹਨਾਂ ਦਾ ਦੱਸਣਾ ਨਾ ਹੋਇਆ ਜਾਂ ਕੋਈ ਜਿਹੜਾ ਇਹਨਾਂ ਦੇ ਵਿਚਾਰ ਸੀ ਉਹ ਵਿਚਾਰਨ ਯੋਗ ਉਹਨਾਂ ਨੂੰ ਨਹੀਂ ਲੱਗੇ, ਤਾਂ ਉਸ ਨੂੰ ਅਸੀਂ ਦੁਬਾਰਾ ਡੀਸੀ ਸਾਹਿਬ ਕੋਲ ਲੈ ਕੇ ਜਾਵਾਂਗੇ। ਸੋਮਵਾਰ ਨੂੰ ਉਹਨਾਂ ਤੋਂ ਟਾਈਮ ਲੈਂਦੇ ਹਾਂ, ਜੋ ਵੀ ਟਾਈਮ ਦੇਣਗੇ ਸੋਮਵਾਰ ਮੰਗਲਵਾਰ ਨੂੰ। ਜੇ ਫੇਰ ਵੀ ਗੱਲ ਨਹੀਂ ਬਣਦੀ ਤਾਂ ਅਸੀਂ ਲੋਕਲ ਮਿਨਿਸਟਰ ਕੋਲ, ਜਿਹੜੇ ਲੋਕਲ ਬੋਡੀ ਦੇ ਮਿਨਿਸਟਰ ਨੇ ਸਾਡੇ, ਉਹਨਾਂ ਕੋਲ ਇਹ- ਇਹਨਾਂ ਦੇ ਵਿਚਾਰ ਰਖਾਵਾਂਗੇ। ਬਾਕੀਆਂ ਦੇ ਵਿਚਾਰ ਵੀ ਉਹ ਰੱਖ ਰਹੇ ਨੇ। ਫੇਰ ਵੀ ਗੱਲ ਜੇ ਨਾ ਮੁੱਕਦੀ ਹੋਈ ਤਾਂ ਅਸੀਂ ਚੀਫ ਮਿਨਿਸਟਰ ਸਾਹਿਬ ਤੋਂ ਟਾਈਮ ਲਵਾਂਗੇ ਜਾਂ ਉਹਨਾਂ ਦੇ ਜਿਹੜੇ ਚੀਫ ਮਿਨਿਸਟਰ ਆਫਿਸ ਨੇ ਉੱਥੋਂ ਟਾਈਮ ਲੈ ਕੇ ਉਹਨਾਂ ਕੋਲ ਵਿਚਾਰ ਰੱਖਾਂਗੇ, ਤੇ ਜੋ ਫਿਰ ਚੀਫ ਮਿਨਿਸਟਰ ਸਾਹਿਬ ਦਾ ਫੇਰ ਫੈਸਲਾ ਹੋਊਗਾ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਮਾਨਿਆ ਹੋਊਗਾ।
ਮਹਿਤਾ ਸਾਹਿਬ, ਦੋ ਧੜੇ ਬਣ ਗਏ ਨੇ, ਇੱਕ ਧੜੇ ਵੱਲੋਂ ਅੱਜ ਮੰਗ ਪੱਤਰ ਵੀ ਦਿੱਤਾ, ਉਹ ਕਹਿੰਦੇ ਬੱਸ ਸਟੈਂਡ ਮਲੋਟ ਰੋਡ ਤੇ ਜਾਣਾ ਚਾਹੀਦਾ। ਕੀ ਉਹਨਾਂ ਨਾਲ ਵੀ ਗੱਲਬਾਤ ਹੋਊਗੀ?
ਦੇਖੋ ਜੀ, ਜਦੋਂ ਵੀ ਇੱਕ ਪਰਿਵਾਰ 'ਚ ਦੋ ਭਰਾ ਵੀ ਲੜ ਪੈਂਦੇ ਨੇ, ਮਾਂ ਪਿਓ ਵੀ ਬੱਚੇ ਨਾਲ ਲੱਗੇ ਹੋਏ ਲੜ ਪੈਂਦੇ ਨੇ, ਉਹਦਾ ਇਹ ਮਤਲਬ ਨਹੀਂ ਕਿ ਇਹ ਦੋ ਧੜੇ ਅਲੱਗ-ਅਲੱਗ ਹੀ ਚੱਲਣਗੇ। ਜਦੋਂ ਵਿਚਾਰ ਹੋਊਗਾ ਤਾਂ ਵਿਚਾਰ ਉਹਨਾਂ ਨਾਲ ਵੀ ਹੋ ਜਾਊਗਾ, ਤੇ ਜਦੋਂ ਵਿਚਾਰ ਹੁੰਦਾ ਤਾਂ ਸਭ ਦੀ ਸੁਣਵਾਈ ਹੁੰਦੀ ਹੈਗੀ ਹੈ। ਜਦੋਂ ਸਭ ਦੀ ਸੁਣਵਾਈ ਹੁੰਦੀ ਹੈ ਤਾਂ ਮਾਂ ਪਿਓ, ਜਿਹੜੀ ਸਰਕਾਰ ਹੁੰਦੀ ਹੈ ਉਹ ਮਾਂ ਪਿਓ ਹੀ ਹੁੰਦੀ ਹੈ ਹਮੇਸ਼ਾ। ਤੋਂ ਮਾਂ ਪਿਓ ਨੇ ਦੇਖਣਾ ਵੀ ਜੋ ਠੀਕ ਲੱਗੂਗਾ, ਜੋ ਬਠਿੰਡਾ ਵਾਸਤੇ ਠੀਕ ਲੱਗੂਗਾ, ਉਹ ਉਹਨਾਂ ਨੇ ਉਸ ਦਾ ਫੈਸਲਾ ਲੈਣਾ ਹੈ। ਇਹ ਫੈਸਲਾ ਕੋਈ ਇੱਕ ਅੱਧੇ ਦਿਨ ਚ ਨਹੀਂ ਹੋਣ ਵਾਲਾ, ਇਹ ਤੇ ਸਮਾਂ ਲੱਗਣਾ ਹੈ, ਸਾਰਿਆਂ ਦੇ ਵਿਚਾਰ ਸੁਣੇ ਜਾਣਗੇ। ਇਸ ਕਰਕੇ ਮੈਂ ਇੱਥੇ ਆਇਆ ਸੀ ਵੀ ਕਿਉਂ ਨਾ ਵੀ ਇਹਨਾਂ ਦਾ ਧਰਨਾ ਚੁੱਕਿਆ ਜਾਵੇ। ਇਹਨਾਂ ਨੂੰ ਆਸ਼ਵਾਸਨ ਦੇਣ ਆਇਆ ਸੀ ਵੀ ਆਪਾਂ ਤੁਹਾਡੇ ਵਿਚਾਰ ਵੀ ਉੱਪਰ ਤੱਕ ਰੱਖੇ ਜਾਣਗੇ। ਇਸੇ ਕਰਕੇ ਮੈਂ ਚਾਹੁੰਦਾ।
ਇਲਜ਼ਾਮ ਲੱਗ ਰਿਹਾ ਇਲਜ਼ਾਮ ਲੱਗ ਰਿਹਾ ਵੀ ਇੱਕ ਪਾਸੇ ਵੀ ਆਪਣਾ ਗਿੱਲ ਸਾਹਿਬ ਵੱਲੋਂ ਵੀ
ਸਰ ਦੇਖੋ, ਜਦੋਂ ਮੈਂ ਪਹਿਲਾਂ ਹੀ ਕਿਹਾ ਵੀ ਦੋ ਭਰਾ ਵੀ ਲੜ ਪੈਂਦੇ ਤਾਂ ਫਿਰ ਇਲਜ਼ਾਮਬਾਜ਼ੀ ਮਾੜੀ ਮੋਟੀ ਹੋ ਜਾਂਦੀ ਹੈ, ਉਹਨਾਂ ਤੇ ਤੁਸੀਂ ਤਰਕ ਨਾ ਦਿਓ। ਆਪਾਂ ਜ਼ੋਰ ਇਹ ਦਈਏ ਵੀ ਇਸ ਮਸਲੇ ਦਾ ਐਮੀਕੇਬਲੀ ਹੱਲ ਗਵਰਨਮੈਂਟ ਤੋਂ ਕਿਵੇਂ ਕਰਾਇਆ ਜਾ ਸਕਦਾ ਹੈ। ਜਦੋਂ ਦੋ ਧਿਰਾਂ ਲੜ ਰਹਿੰਦੀਆਂ, ਇਲਜ਼ਾਮ ਥੋੜਾ ਬਹੁਤ ਲੱਗਦਾ ਹੀ ਰਹਿੰਦਾ ਹੈ। ਪਰ ਸਾਰੇ ਬਠਿੰਡਾ ਵਾਸੀ ਸਤਿਕਾਰਯੋਗ ਨੇ, ਪਰ ਆਪਾਂ ਸਭ ਦੇ ਵਿਚਾਰ ਲੈ ਕੇ ਉੱਪਰ ਜਾਵਾਂਗੇ। ਔਰ ਮੈਂ ਤਾਂ ਜਿਵੇਂ ਪਹਿਲਾਂ ਹੀ ਦੱਸਿਆ ਵੀ ਮੇਰਾ ਸਾਰਾ ਬਚਪਨ ਹੀ ਇੱਥੇ ਬੱਸ ਸਟੈਂਡ ਦੇ ਆਸੇ-ਪਾਸੇ ਰਿਹਾ, ਮੇਰਾ ਘਰ ਇੱਥੇ ਰਿਹਾ, ਮੈਂ ਤਾਂ ਅਮ, ਮਤਲਬ ਸਕੂਲਿੰਗ ਤੇ ਮੇਰਾ ਬਚਪਨ ਇੱਥੇ ਰਿਹਾ, ਮੈਨੂੰ ਪਤਾ ਚੰਗਾ ਮਾੜਾ ਸਾਰਾ ਕੀ ਹੈ। ਬੇਫਿਕਰ ਹੋ ਜਾਓ, ਜੋ ਬਠਿੰਡੇ ਵਾਸਤੇ, ਜੋ ਬਠਿੰਡੇ ਦੇ ਵਾਸੀਆਂ ਵਾਸਤੇ ਚੰਗਾ ਹੋਊਗਾ, ਉਹ ਕਰਾਉਣ ਦਾ ਮੈਂ ਆਸ਼ਵਾਸਨ ਦਿੰਦਾ, ਉਹ ਬਿਲਕੁਲ ਹੋਊਗਾ।